perfume ਤੇ ਇਤਰ ਯੂਜ਼ ਕਰਨ ਦਾ ਤਰੀਕਾ ਹੀ ਨਹੀਂ ਪਤਾ ਆਪਣੇ ਬਹੁਤ ਸਾਰੇ ਲੋਕਾਂ ਨੂੰ।
ਹਾਂ, ਇਹ ਇਹ ਸਹੀ, ਤੁਹਾਡੀ ਗੱਲ ਸਹੀ ਹੈ ਕਿ ਬਹੁਤ ਘੱਟ ਪਤਾ, ਕਈਆਂ ਨੂੰ ਬਹੁਤ ਪਤਾ, ਕਈਆਂ ਨੂੰ ਮੇਰੇ ਨਾਲੋਂ ਵੱਧ ਨੌਲੇਜ ਹੈ ਕਸਟਮਰ ਨੂੰ।
ਹਾਂ। ਹਾਂਜੀ, ਕਈਆਂ ਨੂੰ ਪਤਾ। ਹਾਂਜੀ, ਬ੍ਰਾਂਡ ਜਿੱਡਾ ਮਰਜ਼ੀ ਹੋਵੇ, ਭਲਾਂ ਦੀ ਚਾਲੀ ਹਜ਼ਾਰ ਵਾਲਾ ਲਿਆਓ, ਭਲਾਂ ਦੀ ਚੌਦਾਂ ਹਜ਼ਾਰ ਵਾਲਾ, ਇੱਕ ਵਾਰੀ ਸਾਡੇ ਕੋਲ ਲੈ ਆਓ ਵੀ ਤੁਹਾਨੂੰ ਇੱਕ ਵਾਰੀ ਬਸ ਵੀ ਉਹਦੀ ਫਰੈਗਨੈਂਸ ਲੈਣੀ ਹੈ ਤੇ ਤਿਆਰ ਅਸੀਂ ਜੋ ਮਰਜ਼ੀ ਕਰਵਾ ਲਓ।
ਮੇਰੇ ਜਿੱਡਾ ਮਰਜ਼ੀ ਫਰੈਗਰੈਂਸ ਜੋ ਮਰਜ਼ੀ ਕਰੋ। ਹੁਣ ਕੱਲ ਇੱਕ ਖਾਲਸਾ ਜੀ ਆਏ ਸੀ, ਹੈਦਰ ਬਾਈ ਨਾਂ ਸੀ ਸਾਡੇ।
ਠੀਕ ਹੈ।
ਹੈਦਰ ਬਾਈ ਨੇ ਦੇਖਿਆ ਤੇ ਉਹ ਬਾਈ ਨੇ ਸਾਨੂੰ ਸਮੈਲ ਕਸ਼ਮੀਰ ਤੋਂ ਲੈ ਕੇ ਆਏ ਸੀ, ਉਹ ਐਡੀ ਕੁ ਸੀਗੀ ਤਿੰਨ ਐਮ ਐਲ ਦੀ।
ਅੱਛਾ, ਠੀਕ ਹੈ।
ਮੈਨੂੰ ਕਹਿੰਦੇ ਮਿਲ ਜੂ,
ਕੀ ਕਹਿੰਦੇ ਵੀ ਕਿੰਨੇ ਦੀ ਲੈ ਕੇ ਆਏ ਹੋ ਉੱਥੋਂ?
ਉਹ ਪਤਾ ਨਹੀਂ ਕੋਈ ਬਾਰਾਂ ਸੌ ਰੁਪਏ ਦੀ ਸੀਗੀ ਸ਼ਾਇਦ, ਐਡੇ ਤਿੰਨ ਐਮ ਐਲ ਸੀਗੀ।
ਅੱਛਾ ਅੱਛਾ, ਤਿੰਨ ਐਮ ਐਲ ਦੀ ਸੀ, ਠੀਕ ਹੈ।
ਤੇ ਮੈਂ ਕਿਹਾ ਜੀ ਕੋਈ ਨਹੀਂ ਦਿਖਾਓ। ਜਦੋਂ ਮੈਂ ਦੇਖੀ ਤੇ ਆ ਗਈ, ਮੈਂ ਕਿਹਾ ਠੀਕ ਹੈ।
ਹਾਂ। ਅੱਛਾ।
ਉਹ 'ਚ ਦੋ ਫਰੈਗਰੈਂਸ ਮਿਕਸ ਕੀਤੀਆਂ ਹੋਈਆਂ ਸੀ, ਮੈਂ ਫਿਰ ਉਹ ਵੀ ਦੋ ਮਿਕਸ ਕਰਕੇ ਦਿਖਾਈਆਂ ਉਹਨਾਂ ਨੂੰ, ਕਹਿੰਦੇ ਠੀਕ ਆ।
ਠੀਕ ਹੈ ਜੀ। ਅੱਛਾ।
ਬਾਕੀ ਇੱਕ ਰੋਜ਼ ਸੀਗਾ, ਇੱਕ ਹੋਰ ਸੀ ਚੀਜ਼।
ਹਾਂ, ਕੀ ਤਰੀਕਾ ਫਿਰ ਆਪਣਾ ਯੂਜ਼ ਕਰਨ ਦਾ, ਜਿਵੇਂ ਇਤਰ ਦਾ?
ਇਹਨੂੰ ਫਸਟ ਆਫ ਆਲ ਆਹ ਚੀਜ਼ ਤੇ ਲਾਉਣਾ, ਪਲਸ ਪੁਆਇੰਟ।
ਇਤਰ ਨੂੰ ਕਿ perfume ਨੂੰ?
ਹਾਂ, ਇਤਰ ਨੂੰ ਵੀ perfume ਨੂੰ ਵੀ।
perfume ਨੂੰ ਵੀ ਵੀ ਆਪ ਪਲਸ ਚੱਲਦੀ ਆ ਆਪਣੀ ਇੱਥੇ ਗੁੱਟ ਤੇ।
ਅੱਛਾ, ਪਲਸ ਚੱਲਦੀ ਹੁੰਦੀ ਹੈ। ਹਾਂ, ਇੱਥੇ ਲਾਤਾ, ਹਲਕਾ ਰੱਬ ਕਰ ਲਿਆ।
ਠੀਕ ਹੈ। ਹਾਂਜੀ। ਓਕੇ।
ਜੇ perfume ਲਾਉਣਾ ਉਹਨੂੰ ਟੈਪ ਕਰਨਾ, ਉਹਨੂੰ ਰੱਬ ਨਹੀਂ ਕਰਨਾ।
perfume ਨੂੰ ਟੈਪ ਕਰਨਾ ਹੈ।
ਹਾਂ, ਅਤਰ ਨੂੰ ਰੱਬ ਕਰੋ।
ਠੀਕ ਹੈ।
ਫਿਰ ਇੱਥੇ ਲੱਗ ਗਿਆ, ਇੱਥੇ ਲਾਓ, ਰੱਬ ਕਰੋ।
ਓਕੇ। ਠੀਕ ਹੈ।
ਫਿਰ ਥੋੜਾ ਜਿਹਾ ਆਹ ਚੀਜ਼ਾਂ ਤੇ, ਸ਼ਰਟ ਤੇ ਲਾ ਲਓ, ਇੱਧਰਲੀ ਸਾਈਡ ਤੇ, ਇੱਧਰਲੀ ਸਾਈਡ ਤੇ, ਬਸ ਬਹੁਤ ਆ।
ਓਕੇ। ਹੂੰ, ਠੀਕ ਹੈ ਜੀ।
That's enough.
ਮਤਲਬ ਇਹ ਜਦੋਂ ਆਪਾਂ ਪਲਸ ਤੇ ਲਾ ਲਈ, ਉਹ ਵਿੱਚ ਮਿਕਸ ਹੋ ਕੇ ਮਤਲਬ ਬਲੱਡ ਤੇ ਸਾਰੇ ਬਾਡੀ ਦੇ ਵਿੱਚ ਉਹ ਹੋ ਜਾਂਦੀ ਹੈ।
ਹਾਂ, ਇਹ ਚੀਜ਼ ਨਾਲ ਇੱਕ ਦੋ ਤਿੰਨ ਚਾਰ ਇਹ ਐਂ ਹੀ ਚੱਲਣਾ ਹੈ।
ਠੀਕ ਹੈ ਜੀ। ਓਕੇ। ਪਾਰਸਲ ਕਰਨਾ ਉਹਦੀ ਕੋਸਟ ਐਂ ਵੀ ਹੁੰਦਾ ਕਿ perfume ਤੋਂ ਉਨੇ ਦਾ ਨਹੀਂ ਤੇ ਪਾਰਸਲ ਵੱਧ ਦਾ ਪੈ ਜਾਂਦਾ।
ਪਾਰਸਲ ਵੱਧ ਜਾਂਦਾ, ਵੱਧਦਾ ਪੈ ਜਾਂਦਾ।
ਉਹਦੇ ਲਈ ਆਪਾਂ ਕੁਛ ਹੁਣ ਨਵਾਂ ਲੈ ਕੇ ਆ ਰਹੇ ਹਾਂ ਫੋਰਨ ਕੰਟਰੀਆਂ ਲਈ, ਜਾਂ ਉੱਥੇ ਆਪਾਂ ਕੋਈ ਬ੍ਰਾਂਚ ਸ਼ੁਰੂ ਕਰ ਰਹੀ ਹੋਈਏ, ਜਾਂ ਕੋਈ ਮਨ ਦੇ ਵਿੱਚ ਫਿਊਚਰ ਟਾਈਮ ਕੋਈ ਇੱਦਾਂ ਦੀ ਗੱਲ।
ਇਨ ਇਨ ਫਿਊਚਰ ਇਨ ਕੇਸ ਅਸੀਂ ਦੇਖ ਰਹੇ ਹਾਂ ਵਿਨੀਪੈਗ ਦੇ ਵਿੱਚ,
ਹੂੰ, ਕਿ ਬਾਹਰ ਜਿਹੜੇ ਵਰਸਾਚੇ ਹੋ ਗਿਆ, ਜਿਵੇਂ ਦੁਬਈ ਗੋਲਡ, ਵੀ ਆਪਾਂ ਬਾਹਰੋਂ ਜਿਵੇਂ ਕਿੰਨੇ ਦਾ ਤੇ ਇੱਥੇ ਆਪਾਂ ਕੀ ਆਪਣਾ ਇੱਥੇ ਤੁਹਾਡੇ ਕੋਲ ਆ ਕੇ ਗਾਹਕਾਂ ਦਾ ਕੀ ਫਾਇਦਾ ਹੋ ਸਕਦਾ?
ਸਾਡੇ ਕੋਲੇ ਆ ਕੇ ਗਾਹਕਾਂ ਦਾ ਪੂਰਾ ਹੀ ਫਾਇਦਾ ਭਾਜੀ। ਹੁਣ ਵੈਂਟਸ ਕਰੀਡ ਦਾ rate ਸਾਢੇ ਚੌਦਾਂ ਹਜ਼ਾਰ
ਅੱਛਾ, ਸੌ ਐਮ ਐਲ।
ਸੌ ਐਮ ਐਲ, ਆਪਣਾ ਸੌ ਐਮ ਐਲ ਦਾ ਸਾਢੇ ਇੱਕੀ ਸੌ ਫਰਕ ਹੈ।
ਓਕੇ। ਅੱਛਾ। ਇਹ ਮੈਂ ਕਿਤੇ ਕਿਤੇ ਜਿਵੇਂ ਆਪਾਂ ਮੂਵੀ ਦੇ ਵਿੱਚ ਦੇਖ ਲਿਆ, ਉੱਥੇ ਦੇਖਦੇ ਹਾਂ ਰਾਜੇ ਹੁੰਦੇ ਆ, ਜਾਂ ਜਿਵੇਂ ਰਾਜੇ ਵਾਲੀਆਂ ਆਪਾਂ ਮੂਵੀ ਦੇਖਦੇ ਨਾ, ਉਹ ਇੱਦਾਂ ਮਤਲਬ ਵੀ ਉਹ ਲੈਂਦੇ ਆ ਆਪਦੇ ਕੱਪੜਿਆਂ ਦੇ ਵਿੱਚ ਇਹ।
ਹਾਂ, ਇਹ ਇੱਕ ਰਾਇਲ ਚੀਜ਼ ਆ ਭਾਜੀ। ਹਾਂ, ਇਹ ਕੱਪੜਿਆਂ ਦੇ ਵਿੱਚ ਲੈ ਕੇ ਜਿਵੇਂ ਆਪਾਂ ਖੁਸ਼ਬੂ ਲੈ ਲਈ, ਇਹ ਅਮੀਰੀ ਊਦ ਦੀ ਖੁਸ਼ਬੂ ਲੈ ਲਈ, ਠੀਕ ਹੈ।
ਹੂੰ, ਠੀਕ ਹੈ।
ਫਿਰ ਆਪਾਂ ਅਮੀਰੀ ਊਦ ਦਾ ਅਤਰ ਜਾਂ perfume ਲੈ ਲਾਂਗੇ। ਇੰਨੀ ਕੁ ਜ਼ਿਆਦਾ ਸਿਰਾ ਚੀਜ਼ ਆ ਨਾ ਜੀ ਭਾਜੀ, ਆਪਾਂ ਪੰਜਾਬੀ 'ਚ ਗੱਲ ਕਰਦੇ ਜਮਾਂ ਸਿਰਾ ਚੀਜ਼ ਆ, ਜ਼ਬਰਦਸਤ।
ਠੀਕ ਹੈ ਜੀ। ਵੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਵੀ ਆਪਾਂ ਕਹਿ ਦਈਏ ਵੀ ਆਪਾਂ ਨੂੰ ਇਤਰ ਅਤੇ perfume ਨੂੰ ਸਹੀ ਯੂਜ਼ ਕਰਨ ਦਾ ਬਹੁ ਹਾਂ ਬਿਲਕੁਲ ਨਾ।
ਇਹ ਹੁਣ ਇਹ ਦੇਖੋ ਧੂੰਆਂ ਕਿੰਨਾ ਚੜਦਾ ਹੁੰਦਾ ਹੈ, ਆਪਾਂ ਨੂੰ ਚੜੀ ਕੋਈ ਭਲਾ ਇਹ ਤੁਸੀਂ ਮੂੰਹ ਕੋਲੇ ਰੱਖ ਲਓ।
perfume ਤੇ ਇਤਰ ਦੇ ਵਿੱਚ ਕੀ ਫਰਕ ਹੈ ਜੀ ਫਿਰ?
ਅਤਰ ਤਾਂ ਵੀਰੇ ਕੈਮੀਕਲ ਬੇਸ ਨਹੀਂ ਹੁੰਦਾ।
ਠੀਕ ਹੈ, ਵਿਦਆਊਟ ਕੈਮੀਕਲ ਹੁੰਦਾ।
ਉਹ ਦੇਖੋ, ਉਹ ਦੇਖੋ ਚੀਜ਼,
ਠੀਕ ਹੈ।
ਇਹ ਆ ਗਿਆ ਅਤਰ, ਠੀਕ ਹੈ। ਦੂਜਾ ਹੱਥ ਕਰੋ, ਇਹ ਆ ਗਿਆ perfume, ਇਹ ਕੈਮੀਕਲ ਆ, ਉਹ ਵਿਦਆਊਟ ਕੈਮੀਕਲ, ਬਸ ਫਰਕ ਇੰਨਾ ਕੁ। ਕੰਮ ਦੋਵਾਂ ਦਾ ਸੇਮ।
ਦੋਨਾਂ ਦਾ ਸੇਮ ਹੈ, ਮਤਲਬ ਵੀ ਇਹ ਜਿਹੜਾ।
ਹਾਂ, ਅਤਰ ਆ ਜਿਹੜਾ, ਜੇ ਆਪਾਂ ਦੋਵਾਂ ਦੀ ਗਾਰੰਟੀ ਦੋ ਦਿਨਾਂ ਦੀ ਲੈਂਦੇ ਆ, ਇਹ ਅਤਰ ਤਿੰਨ ਦਿਨ ਕੱਪੜੇ ਚ ਰਹਿ ਜਾਂਦਾ।
ਠੀਕ ਹੈ, ਇਹ ਚੜ੍ਹਦਾ ਵੀ ਨਹੀਂ, ਇਹ ਦਿਮਾਗ ਨੂੰ ਵੀ ਨਹੀਂ ਚੜ੍ਹਦਾ।
ਨਾ, ਬਿਲਕੁਲ ਵੀ ਨਹੀਂ।
ਦਰਸ਼ਕਾਂ ਲਈ ਆਪਾਂ ਪਾਰਟ ਟੂ ਦੇ ਵਿੱਚ ਕੁਝ ਨਵਾਂ ਲੈ ਕੇ ਆ ਰਹੇ ਹਾਂ, ਕੁਝ ਸਰਪ੍ਰਾਈਜ਼ ਕੁਝ।
ਉਹ ਨਵਾਂ ਲੈ ਕੇ ਆਵਾਂਗੇ, ਸਰਪ੍ਰਾਈਜ਼ ਦੱਸਾਂਗੇ, ਬਹੁਤ ਚੀਜ਼ਾਂ ਨਵੀਆਂ ਆਉਣ ਵਾਲੀਆਂ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚ ਗਏ ਇਤਰਾਂ ਦੇ ਡਾਕਟਰ perfume, ਜੋ ਕਿ ਉੱਦਾਂ ਵੀ ਡਾਕਟਰ ਨੇ ਤੇ ਆਪਦੇ ਹੱਥੀਂ ਇਤਰ ਤਿਆਰ ਕਰਦੇ ਨੇ। ਜਿੱਦਾਂ ਕਿ ਤੁਸੀਂ ਵੇਖੇ ਹੋਣਗੇ, ਪੰਜ ਸੌ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੇ ਬ੍ਰਾਂਡ ਦੇਖੇ ਹੋਣਗੇ। ਦੁਬਈ ਗੋਲਡ ਆਫ ਦੀ ਡਾਇਰ। ਤੁਹਾਨੂੰ ਆਪਾਂ ਮਿਲਾਵਾਂਗੇ ਵੀਰ ਨਾਲ। ਜੈਤੋ ਦੇ ਵਿੱਚ ਆਪਾਂ ਨੂੰ ਮਿਲ ਗਏ ਵੀਰ ਰਿਮਜਾਨ। ਸਤਿ ਸ੍ਰੀ ਅਕਾਲ ਵੀਰ ਰਿਜ਼ਵਾਨ।
ਰਿਜ਼ਵਾਨ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ
ਹਾਂਜੀ ਵੀਰ, ਤੁਹਾਡਾ ਸਵਾਗਤ ਆ ਆਪਣੇ YouTube channel ਤੇ।
ਹੈ
ਅੱਜ ਆਪਾਂ ਆਪਣੇ ਸੱਜਣਾਂ ਨੂੰ, ਆਪਣੇ ਦਰਸ਼ਕਾਂ ਨੂੰ ਦੱਸਾਂਗੇ ਇਤਰ ਤਿਆਰ ਆਪਦੇ ਹੱਥੀਂ ਕਰਦੇ ਹਾਂ ਆਪਾਂ, ਇੱਕ ਬਹੁਤ ਆਪਣੇ ਹੱਥ ਦੀ ਕਲਾ ਬਾਰੇ ਦੱਸਾਂਗੇ, ਕਿੱਥੋਂ ਇਹ ਆਪਣੇ ਮਨ ਦੇ ਵਿੱਚ ਆਈ ਗੱਲ, ਕਿੱਥੋਂ ਸਿੱਖਿਆ, ਕਿੰਨੇ ਟਾਈਮ ਦਾ ਸਫ਼ਰ ਰਿਹਾ ਤੇ ਕਿੰਨੇ ਹਜ਼ਾਰ ਵਾਲਾ ਬ੍ਰਾਂਡ ਆਪਾਂ ਵੀ ਜੋ ਕਿ ਨਹੀਂ ਵੀ ਖਰੀਦ ਸਕਦੇ ਤੇ ਉਹਨਾਂ ਦੇ ਵੀ ਹਿਸਾਬ ਦੇ ਵਿੱਚ ਉਹ ਗੱਲ ਆ ਜਾਂਦੀ ਵੀ ਵੀ ਆਪਾਂ ਲੈ ਸਕਦੇ ਹਾਂ, ਤੇ ਆਪਾਂ ਦੱਸੀਏ ਦਰਸ਼ਕਾਂ ਨੂੰ ਅੱਜ।
ਜੀ? ਜੀ, ਹੂੰ, ਅਫੋਰਡੇਬਲ ਹੋ ਜਾਏ, ਸਹੀ ਹੈ। ਦੇਖੋ ਜੀ, ਮੈਂ ਕਾਲਜ 'ਚ ਪੜ੍ਹਦਾ ਹੁੰਦਾ ਸੀ, ਮੈਂ ਡਾਕਟਰੀ ਲਾਈਨ 'ਚ ਸੀਗਾ।
ਹਾਂਜੀ ਜੀ।
ਮੇਰੀ ਫਾਰਮੇਸੀ, ਰੇਡੀਓਗ੍ਰਾਫੀ ਅਤੇ ਐਮ ਐਲ ਟੀ ਕੀਤੀ ਵੀ ਆ।
ਹਾਂਜੀ।
ਹੌਸਪੀਟਲ ਵੀ ਆਪਣਾ ਚੱਲ ਰਿਹਾ ਅਤੇ ਆਪਣੇ ਨਾਮ 'ਤੇ ਚੱਲ ਰਿਹਾ।
ਅੱਛਾ, ਠੀਕ ਹੈ ਜੀ।
ਅਤੇ ਉਦੋਂ ਮੈਂ ਆਪਦੇ ਯਾਰਾਂ ਦੋਸਤਾਂ ਨੂੰ, ਜਿਵੇਂ ਅਸੀਂ ਮਲੇਰਕੋਟਲੇ ਦੇ ਹਾਂ, ਮਲੇਰਕੋਟਲੇ ਦੇ ਇੱਕ ਤਰ੍ਹਾਂ ਦੇ ਮਸ਼ਹੂਰ ਹੁੰਦੇ ਨੇ ਵੀ ਹੱਡੀਆਂ ਪੈਰਾਂ ਦੇ, ਲੱਤਾਂ ਬਾਹਾਂ ਦੇ ਕਾਰੀਗਰੀ, ਲੱਕੜ ਦੀ ਕਾਰੀਗਰੀ ਕਰਨੀ, ਵੀ ਕਲਾ 'ਚ ਜ਼ਿਆਦਾ ਵੀ ਮਲੇਰਕੋਟਲਾ ਮਸ਼ਹੂਰ ਆਪਣੇ ਪੰਜਾਬ ਦੇ ਵਿੱਚ।
ਹਾਂਜੀ, ਹਾਂ, ਹਾਂਜੀ। ਅੱਛਾ। ਹੂੰ। ਹਾਂ, ਜਿਵੇਂ ਜਿਵੇਂ ਕਹਿ ਦਈਏ ਵੀ ਖਾਣ ਹੱਡੀਆਂ ਵਾਲਾ ਹੈ ਨਾ ਵੀ।
ਹਾਂ ਹਾਂ, ਅਤੇ ਉੱਥੇ ਭਾਜੀ ਆਪਣੀ ਕਾਫੀ ਮਲੇਰਕੋਟਲੇ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਦੁਕਾਨਾਂ ਨੇ। ਆਪਣੇ ਸਾਰੇ ਭਰਾ ਨੇ, ਆਪਣੀ ਸਾਰਿਆਂ ਨਾਲ ਇੱਕ ਨੰਬਰ ਗੱਲਬਾਤ ਆ, ਅਤੇ ਉਹਨਾਂ ਨੇ ਹੀ ਮੈਨੂੰ ਰਾਏ ਦਿੱਤੀ ਸੀਗੀ ਅਤੇ ਅਸੀਂ ਉਹਨਾਂ ਤੋਂ perfume ਲੈ ਕੇ, ਜਿਵੇਂ ਤੁਸੀਂ ਮੇਰੇ ਯਾਰ ਦੋਸਤ ਹੋ, ਤੁਸੀਂ ਮੈਨੂੰ ਕਹਿ ਤਾ, ਕਲਾਸਮੇਟ ਹੋ, ਵੀ ਯਾਰ ਮੈਨੂੰ ਇਤਰ ਲਿਆ ਕੇ ਦੇ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਅੱਛਾ।
ਮੈਂ ਉੱਥੋਂ ਲਿਆ ਕੇ, ਅੱਜ ਤੋਂ ਛੇ ਸੱਤ ਸਾਲ ਦੀ ਗੱਲ ਕਰ ਰਿਹਾ ਮੈਂ, ਅਤੇ ਉਹਨਾਂ ਤੋਂ ਲਿਆ ਕੇ ਮੈਂ ਉਹਨਾਂ ਨੂੰ ਦੇ ਦਿੰਦਾ ਸੀ ਅਤੇ ਮੈਂ ਜਾਂਦਾ ਰਹਿੰਦਾ ਸੀ, ਗੈਟ ਕਰਦਾ ਰਹਿੰਦਾ ਸੀ ਚੀਜ਼ਾਂ, ਅਤੇ ਉਹ ਚੀਜ਼ਾਂ ਮੈਂ ਦਿਮਾਗ 'ਚ ਬਿਠਾਈਆਂ ਹੋਈਆਂ।
ਹਾਂਜੀ। ਅੱਛਾ, ਠੀਕ ਹੈ।
ਫਿਰ ਮੈਂ ਆਪਦਾ ਟਾਈਮ ਦੇਖਿਆ ਵੀ ਯਾਰ ਵੀ ਠੀਕ ਆ ਸਿਸਟਮ, ਵੀ ਗਾਹਕ ਲੈ ਰਿਹਾ।
ਅੱਛਾ ਜੀ।
ਉਹ ਫਿਰ ਮੈਂ ਜਿਵੇਂ ਆਹ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਆਉਂਦੀਆਂ ਨਾ, ਆਹ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ, ਇਹ ਤਾਂ ਬਹੁਤ ਵੱਡੀਆਂ, ਇਹ ਤੋਂ ਵੀ ਛੋਟੀਆਂ ਮੈਂ ਨਾ ਵੇਚੀਆਂ,
ਵੀ ਜਿਹੜੇ। ਠੀਕ ਹੈ ਜੀ। ਹਾਂਜੀ। ਅੱਛਾ ਅੱਛਾ।
ਅਤੇ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਵੇਚਦਾ ਹੁੰਦਾ ਸੀ ਮੈਂ, ਦਸ ਪੰਦਰਾਂ ਲਿਆ ਕੇ ਵੇਚ ਦੇਣੀਆਂ।
ਠੀਕ ਹੈ।
ਅਤੇ ਉਹ ਅਸੀਂ ਬੋਟਲਸ ਲਿਆ ਕੇ ਨਾ ਜਿਹੜੀਆਂ, ਉਹ ਫਿਰ ਅਸੀਂ ਵੇਚਦੇ ਹੁੰਦੇ ਸੀ। ਵੀਹ ਲਿਆਂਦੀਆਂ, ਪੱਚੀ ਲਿਆਂਦੀਆਂ, ਤੀਹ ਲਿਆਂਦੀਆਂ, ਉਹ ਜਿੰਨੀਆਂ ਵਿਕ ਜਾਂਦੀਆਂ ਸੀ ਰੀਸਟੋਕ ਕਰ ਦਿੰਦੇ ਸੀਗੇ।
ਅੱਛਾ। ਹੂੰ। ਅੱਛਾ।
ਅਤੇ ਵੈਸੇ ਮੈਂ ਜਦੋਂ ਕੋਈ ਵੀ ਕੰਮ ਕੀਤਾ ਨਾ, ਇੱਕ ਤਾਂ ਦਿਲੋਂ ਕੀਤਾ, ਇੱਕ ਕੰਮ 'ਚ ਮੈਂ ਸੰਗ ਸ਼ਰਮ ਨਹੀਂ ਮੰਨੀ ਵੀ ਭਲਾਂ ਦੀ ਛੋਟੀ ਆ ਭਲਾਂ ਦੀ ਵੱਡੀ ਆ।
ਠੀਕ ਹੈ। ਹਾਂ।
ਹੁਣ ਅਸੀਂ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਵੱਡੇ ਵੱਡੇ ਸ਼ੋਰੂਮ 'ਚ ਲੈ ਕੇ ਵੜ ਜਾਂਦੇ ਸੀ, ਵੀ ਆਪਾਂ ਨੂੰ ਕੋਈ ਐਂ ਕਿਸੇ ਤੋਂ ਉਹ ਨਹੀਂ ਸੀਗਾ ਵੀ ਆਪਣੀ ਬੇਇੱਜ਼ਤੀ ਹੋਈ ਜਾਂ ਕੁਛ ਹੋਊ ਹਨਾ।
ਹਾਂਜੀ। ਹਾਂ। ਵੀ ਵੀ ਜਿਵੇਂ ਅੱਜ ਕੱਲ੍ਹ ਇੱਕ।
ਉਹ ਨਿੱਕੀ ਜਿਹੀ ਸ਼ੀਸ਼ੀ ਵੀ ਅਸੀਂ ਐਂ ਲੈ ਕੇ ਵੀ ਬੰਦੇ ਨੂੰ ਪੇਸ਼ ਕਰਦੇ ਸੀ ਵੀ ਸਾਡੀ ਚੀਜ਼ ਆ ਇਹ, ਵੀ ਅਸੀਂ ਤੁਹਾਨੂੰ ਪੇਸ਼ ਕਰ ਰਹੇ ਹਾਂ।
ਹਾਂਜੀ। ਠੀਕ ਹੈ। ਹਾਂ।
ਕਾਫੀਆਂ ਤੋਂ ਬੇਇੱਜ਼ਤੀ ਵੀ ਕਰਾਈ ਆ, ਕਾਫੀਆਂ ਨੇ ਕਮੈਂਟ ਵੀ ਮਾਰੇ ਆ।
ਹਾਂ, ਖੁਦ ਹੋ ਜਾਂਦਾ ਹੈ। ਅੱਛਾ।
ਤੇ ਉਹ ਕਈ ਬੰਦੇ ਮੈਨੂੰ ਕਹਿੰਦੇ ਆ ਬਈ ਐਡਾ ਜੁਗਾੜ ਕਰ ਲਿਆ ਵੀ ਸਿਸਟਮ ਬਹੁਤ ਵਧੀਆ।
ਹੂੰ।
ਉਹ ਬਹੁਤ ਵਧੀਆ ਬਣਨ ਪਿੱਛੇ ਬਹੁਤ ਰਗੜੇ ਕੀਸੇ ਹੋਏ ਆ, ਠੀਕ ਆ, ਵੀ ਐਂ ਵੀ ਐਂ ਪੌੜੀਆਂ ਨਹੀਂ ਚੜਿਆ ਜਾਂਦਾ ਇੱਕ ਪੌੜੀ ਹਨਾ।
ਹਾਂ। ਹੋਏ ਆ, ਹੋਏ ਆ। ਨਹੀਂ ਚੜਿਆ ਜਾਂਦਾ ਇੱਕਦਮ।
ਤੇ ਇਹ ਸਾਡੀ ਵੀ ਮੰਨ ਕੇ ਚਲੋ ਅਸੀਂ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਫਿਰ ਅਸੀਂ ਆਪਦੇ ਮੈਡੀਕਲ ਸਟੋਰ ਦੇ ਵਿੱਚ ਥੋੜ੍ਹਾ ਜਿਹਾ ਸਮਾਨ ਰੱਖਿਆ, ਜਿਵੇਂ ਲਾਈਕ ਇੰਨੀ ਕੁ ਮੰਨ ਕੇ ਚਲੋ ਇਹ ਇੰਨਾ ਕੁ ਸਮਾਨ ਅਸੀਂ ਰੱਖ ਕੇ ਦੇਖਿਆ ਵੀ ਕੀ ਸਿਸਟਮ ਬਣਦਾ, ਵੀ ਅਸੀਂ ਉਹ ਸਾਲ ਡੇਢ ਸਾਲ ਹਾਂ ਇੱਕ ਸਲੈਬ ਟਾਈਪ ਬਣਾਈ ਥੋੜ੍ਹੀ ਜਿਹੀ ਵੀ ਕਿਵੇਂ ਦੇਖੀਏ ਸਿਸਟਮ ਹਨਾ।
ਠੀਕ ਹੈ ਜੀ। ਅੱਛਾ। ਹਾਂ। ਅੱਛਾ, ਵੀ ਮੈਡੀ ਮੈਡੀਕਲ ਦੇ ਵਿੱਚ ਹੀ ਆਪਾਂ ਇੱਕ ਸਲੈਬ ਲਾਈਏ ਸਮਾਨ ਦੀ। ਠੀਕ ਹੈ ਜੀ। ਅੱਛਾ।
ਫਿਰ ਉਹ ਦੇਖਿਆ ਹੌਲੀ ਹੌਲੀ ਵਿਕਦਾ ਗਿਆ ਵਿਕਦਾ ਗਿਆ ਵਿਕਦਾ ਗਿਆ, ਤੇ ਅਸੀਂ ਸੋਚਿਆ ਵੀ ਚਲੋ ਵੀ ਮੈਡੀਕਲ ਸਟੋਰ ਦੇ ਵਿੱਚ ਨਹੀਂ ਸੈਟਿੰਗ ਪੈਂਦੀ, ਤੇ ਮੈਡੀਕਲ ਸਟੋਰ ਦੇ ਵਿੱਚ ਡੇਢ ਸਾਲ ਅਸੀਂ ਕੀਤਾ, ਵਧੀਆ ਚੱਲਿਆ।
ਅੱਛਾ। ਠੀਕ ਹੈ। ਅੱਛਾ।
ਥੋੜ੍ਹੇ ਆਉਂਦੇ ਰਹੇ ਜਾਂਦੇ ਰਹੇ ਹਨਾ, ਵਿੱਚ ਪੇਸ਼ੈਂਟ ਹੀ ਵਿੱਚ ਦੇਖਦੇ ਸੀਗੇ, ਵਿੱਚ ਹੀ ਉਹ ਕਰੀ ਜਾਂਦੇ ਸੀਗੇ, ਸਿਸਟਮ ਚੱਲੀ ਜਾਂਦਾ ਰਹਿੰਦਾ ਸੀ।
ਹੂੰ। ਅੱਛਾ। ਹਾਂ।
ਤੇ ਫਿਰ ਬਾਈ ਜੀ ਅਸੀਂ ਉਸ ਤੋਂ ਸ਼ਿਫਟ ਕਰਨ ਦੀ ਸੋਚੀ।
ਅੱਛਾ।
ਮੇਰਾ ਯਾਰ ਦੋਸਤ ਹੈ ਇੱਕ, ਉਹਨੇ ਮੈਨੂੰ ਰਾਏ ਦਿੱਤੀ, ਕਹਿੰਦਾ ਯਾਰ ਤੂੰ ਸੈਪਰੇਟ ਕਰ।
ਹਾਂ।
ਤੇ ਉਹ ਇੱਕ ਐਂ ਹੋ ਜਾਂਦਾ ਨਾ, ਆਪ ਨੂੰ ਕਰਨ ਨੂੰ ਥੋੜ੍ਹਾ ਡਰ ਲੱਗਦਾ ਵੀ ਯਾਰ ਐਡਾ ਵੱਡਾ ਜੁਗਾੜ ਕਰਨਾ ਹਨਾ, ਕੰਮ ਚੱਲੇ ਨਾ ਚੱਲੇ।
ਡਰ ਲੱਗਦਾ ਹੈ। ਬਿਲਕੁਲ ਬਿਲਕੁਲ। ਵੀ ਉੱਧਰੋਂ ਮੈਡੀਕਲ ਦਾ ਵੀ ਘੱਟ ਜੇ ਚੱਲੀ ਜਾਂਦਾ ਤੇ।
ਹਾਂ ਉਹ ਵੀ ਉਹ ਹੋ ਜੇ, ਪਰ ਉਹ ਮੈਡੀਕਲ ਤੇ ਪਾਪਾ ਸੀਗੇ, ਪਾਪਾ ਬੈਠਦੇ ਨੇ ਤੇ ਮੈਂ ਆਪਦਾ ਸਵੇਰ ਦਾ ਟਾਈਮ ਉੱਥੇ ਡਿਊਟੀ ਦਿੰਦਾ।
ਹੂੰ। ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਆਪਦੇ ਗਿਆਰਾਂ ਵਜੇ ਤੋਂ ਦਸ ਗਿਆਰਾਂ ਵਜੇ ਤੋਂ ਬਾਅਦ ਸ਼ੁਰੂ ਕਰ ਦਿੰਦੇ ਹਾਂ।
ਅੱਛਾ। ਹੂੰ। ਠੀਕ ਹੈ।
ਤੇ ਫਿਰ ਅਸੀਂ ਇੱਥੇ ਕੀਤਾ। ਫਸਟ ਆਫ ਆਲ ਸਾਡੇ ਬਾਈ ਮਾਈ ਰਾਈਡ ਧੂਰੀ ਵਾਲੇ ਗੁਰਸ਼ਾਨ ਬਾਈ, ਉਹਨਾਂ ਨੂੰ ਅਸੀਂ ਕਾਲ ਕੀਤੀ।
ਅੱਛਾ ਜੀ। ਠੀਕ ਹੈ।
ਸਾਨੂੰ ਕਿਸੇ ਯਾਰ ਦੋਸਤ ਨੇ ਮੇਰੇ ਨੇ ਮੈਨੂੰ ਕਿਹਾ ਵੀ ਉਹਨਾਂ ਨੂੰ ਕਾਲ ਕਰੋ ਵੀ ਤੁਹਾਡਾ ਕੰਮ ਹੋ ਸਕਦਾ ਵਧੀਆ ਹੋ ਜੇ।
ਹੂੰ।
ਅਸੀਂ ਬੁਲਾਇਆ ਬਾਈ, ਉਹਨਾਂ ਨੇ ਪਹਿਲੀ ਵੀਡੀਓ ਪਾਈ, ਸਾਡਾ ਕੰਮ ਓਕੇ ਲੈਵਲ ਤੇ ਵੀ ਸਾਨੂੰ ਪਤਾ ਲੱਗ ਗਿਆ ਵੀ ਹਾਂ ਵੀ ਕੰਮ ਵੀ ਐਂ ਹੁੰਦੇ ਆ, ਠੀਕ ਆ।
ਵਧੀਆ ਵਧੀਆ। ਅੱਛਾ। ਠੀਕ ਹੈ। ਹੁੰਦੇ ਆ।
ਆਪਾਂ ਜਦੋਂ ਜਿਹੜੇ ਬੰਦੇ ਨੇ ਕੰਮ ਹੀ ਨਹੀਂ ਕੀਤਾ ਉਹਨੂੰ ਪਤਾ ਕੀ ਹੈ ਨਾ ਵੀ ਉਹ ਕਿਵੇਂ ਆਰਡਰ ਕੱਢਣਾ, ਕਿਵੇਂ ਲਿਖਣਾ, ਕਿਵੇਂ ਪ੍ਰਿੰਟ ਕੱਢਣਾ, ਕਿਵੇਂ ਕੀ ਸਿਸਟਮ ਆ।
ਹਾਂ। ਬਿਲਕੁਲ ਬਿਲਕੁਲ।
ਇੰਨਾ ਕਿ ਸਾਨੂੰ ਬੋਟਲਸ ਦਾ ਨਹੀਂ ਪਤਾ ਸੀ ਕਿੱਥੋਂ ਕਿਵੇਂ ਮਿਲਣਗੀਆਂ।
ਠੀਕ ਹੈ।
ਆਪਾਂ ਹੈਗਾ ਡਾਊਨ ਟੂ ਅਰਥ ਪਰਸਨ, ਵੀ ਮੈਂ ਐ ਨਹੀਂ ਕਹਿੰਦਾ ਮੈਂ ਬੈਸਟ ਆ, ਮੈਂ ਬੈਸਟ ਬੈਸਟ ਆ, ਪਰ ਹਾਂ ਮੈਂ ਇੱਕ ਇੱਕ ਸਟicker ਪਿੱਛੇ ਵੀ ਦਿੱਲੀ ਦੇ ਗਲੀਆਂ 'ਚ ਘੁੰਮਿਆ ਮੈਂ, ਇੱਕ ਸਟicker ਪਿੱਛੇ ਵੀ।
ਬਿਲਕੁਲ ਬਿਲਕੁਲ। ਹੂੰ, ਵੀ ਜ਼ੀਰੋ ਜ਼ੀਰੋ ਲੈਵਲ। ਠੀਕ ਹੈ। ਅੱਛਾ। ਠੀਕ।
ਮੈਂ ਹਰੇਕ ਚੀਜ਼ ਦਿਲੋਂ ਜਾਨੋਂ ਕਰਦਾ ਵੀ ਆਪਣੀ ਚੀਜ਼ ਜਿਹੜੀ ਮੈਂ ਆਪ ਪਰਸਨਲੀ ਆਪ ਯੂਜ਼ ਕਰਦਾ, ਆਪ ਵਧੀਆ ਚੀਜ਼ ਪਾਉਂਦਾ, ਮੈਂ ਵਧੀਆ ਚੀਜ਼ ਕਰਦਾ ਹਨਾ, ਵੀ ਗਾਂਹ ਵਾਲੇ ਗਾਹਕ ਨੂੰ ਵੀ ਐਂ ਨਾ ਲੱਗੇ ਵੀ ਯਾਰ ਮੈਨੂੰ ਦੇਸੀ ਚੀਜ਼ ਦੇਤੀ, ਆਪਾਂ ਨੂੰ ਪਸੰਦ ਨਹੀਂ ਚੀਜ਼, ਵੀ ਗਾਂਹ ਵਾਲੇ ਜਿਵੇਂ ਕਹਿੰਦੇ ਨਾ ਪੰਜਾਬੀ 'ਚ ਬੰਦਾ ਦਿਲ 'ਚ ਗਾਲ ਨਾ ਕੱਢੇ, ਵੀ ਉਹ ਚੀਜ਼ ਆਪਾਂ ਨਹੀਂ ਚਾਹੁੰਦੇ।
ਠੀਕ ਹੈ ਜੀ। ਵੀ ਮਤਲਬ ਕਾਪੀ ਨਹੀਂ। ਹਾਂ। ਹਾਂ।
ਸੋ ਤੁਹਾਨੂੰ ਵੈਸੇ ਤੁਸੀਂ ਦੇਖ ਹੀ ਲਿਆ ਸਿਸਟਮ ਕੀ ਆ।
ਠੀਕ ਹੈ।
ਫਿਰ ਅਸੀਂ ਉਹ ਬਾਈ ਤੋਂ ਕਰਵਾਈ।
ਹਾਂਜੀ।
ਫਿਰ ਸਾਨੂੰ ਮੇਰਾ ਬਾਈ ਹੈ ਕੈਮਰਾਮੈਨ, ਜਿਹੜਾ ਕੈਮਰਾ ਬਣਾ ਰਿਹਾ, ਮੂਵੀ ਬਣਾ ਰਿਹਾ, ਇਹ ਬਾਈ ਨੇ ਮੈਨੂੰ ਆਖਿਆ, ਕਹਿੰਦਾ, ਮੈਂ ਕਿਹਾ ਜੀ ਤੁਸੀਂ ਦੇਖੋ, ਮੈਂ ਕਿਹਾ ਤੁਹਾਨੂੰ ਸੈੱਟ ਜਿਵੇਂ ਤੈਨੂੰ ਪਤਾ, ਠੀਕ ਆ।
ਹੂੰ। ਠੀਕ ਹੈ। ਜਿਵੇਂ ਤੁਹਾਨੂੰ ਪਤਾ, ਹਾਂ।
ਬਾਈ ਕਹਿੰਦਾ ਕੋਈ ਨਹੀਂ ਮੈਂ ਲਾਉਣਾ। ਇਹਨੇ ਬਾਈ ਨੇ ਅਪਾਇੰਟਮੈਂਟ ਲਈ ਤੇ ਬਾਈ ਆਏ ਤੇ ਬਸ ਫਿਰ ਬਾਈ ਤੁਹਾਨੂੰ ਪਤਾ ਤੁਸੀਂ ਬੈਠੇ ਹੋ ਦੋ ਤਿੰਨ ਤਿੰਨ ਘੰਟੇ ਹੋ ਗਏ ਤੁਹਾਨੂੰ ਬੈਠੇ ਨੂੰ, ਤੇ ਤੁਸੀਂ ਬੈਠ ਕੇ ਤੁਸੀਂ ਦੇਖ ਹੀ ਲਿਆ।
ਠੀਕ ਹੈ ਜੀ। ਹਾਂ ਬਿਲ ਬਿਲਕੁਲ ਬਿਲਕੁਲ। ਬਿਲਕੁਲ ਜੀ।
ਉਹ ਤਾਂ ਮੰਨ ਕੇ ਚੱਲੋ ਵੀ ਹਜੇ ਅੱਜ ਥੋੜਾ ਸਾਡਾ ਸਿਸਟਮ ਉਹ ਸੀਗਾ, ਅਸੀਂ ਗੂਗਲ ਦੇ ਵਿੱਚ ਟਾਈਮ ਦਾ ਥੋੜਾ ਨਾ ਉਹ ਦਿੱਤਾ ਹੋਇਆ, ਮੈਟ ਇਫੈਕਟ ਦਿੱਤੇ ਹੋਇਆ।
ਹਾਂਜੀ।
ਬਾਕੀ ਉਹ ਵੀ ਆ ਗਏ, ਆਪਣੇ ਸ਼ਹੀਦੀ ਦਿਹਾੜੇ ਵੀ ਆ ਗਏ ਹਨਾ, ਥੋੜਾ ਵੀ ਲੋਕ ਸੋਚਦੇ ਆ ਵੀ ਗੁਰਦੁਆਰੇ 'ਚ ਆਪਦਾ ਲੰਗਰ ਵਗੈਰਾ ਲਾਉਂਦੇ ਨੇ, ਤੋ ਉਹ ਵੀ ਬਸ ਫਿਰ ਕਿਰਪਾ ਚੰਗੀ ਹੋਈ ਮਾਲਕ ਦੀ।
ਠੀਕ ਹੈ, ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹਾਂਜੀ। perfume ਤੇ ਇਤਰ ਦੇ ਵਿੱਚ ਕੀ ਫਰਕ ਹੈ ਜੀ ਫਿਰ?
ਅਤਰ ਤਾਂ ਵੀਰੇ ਕੈਮੀਕਲ ਬੇਸ ਨਹੀਂ ਹੁੰਦਾ।
ਠੀਕ ਹੈ, ਵਿਦਆਊਟ ਕੈਮੀਕਲ ਹੁੰਦਾ।
ਆਹ ਦੇਖੋ, ਉਹ ਦੇਖੋ ਚੀਜ਼,
ਠੀਕ ਹੈ।
ਇਹ ਆ ਗਿਆ ਅਤਰ, ਠੀਕ ਹੈ। ਦੂਜਾ ਹੱਥ ਕਰੋ, ਇਹ ਆ ਗਿਆ perfume। ਇਹ ਕੈਮੀਕਲ ਆ, ਉਹ ਵਿਦਆਊਟ ਕੈਮੀਕਲ, ਬਸ ਫਰਕ ਇੰਨਾ ਕੁ, ਕੰਮ ਦੋਵਾਂ ਦਾ ਸੇਮ।
ਦੋਨਾਂ ਦਾ ਸੇਮ ਹੈ, ਮਤਲਬ ਵੀ ਇਹ ਜਿਹੜਾ।
ਹਾਂ, ਅਤਰ ਆ ਜਿਹੜਾ, ਜੇ ਆਪਾਂ ਦੋਵਾਂ ਦੀ ਗਰੰਟੀ ਦੋ ਦਿਨਾਂ ਦੀ ਲੈਂਦੇ ਆ, ਇਹ ਅਤਰ ਤਿੰਨ ਦਿਨ ਕੱਪੜੇ 'ਚ ਰਹਿ ਜਾਂਦਾ।
ਠੀਕ ਹੈ, ਇਹ ਚੜ੍ਹਦਾ ਵੀ ਨਹੀਂ, ਇਹ ਦਿਮਾਗ ਨੂੰ ਵੀ ਨਹੀਂ ਚੜ੍ਹਦਾ।
ਨਾ ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਆਪਣੀ ਹਰ ਇੱਕ ਚੀਜ਼, ਹਰ ਇੱਕ ਚੀਜ਼ ਆਪਣੀ ਡਿਫਰੈਂਟ ਹੈ।
ਤੇ ਇਹ ਕਿੰਨੇ ਦਿਨ ਆਪਣੇ ਫਿਰ ਤਿੰਨ ਦਿਨ ਹੀ ਆਪਣਾ ਜਾਂਦਾ ਮੰਨ ਕੇ ਚੱਲੋ ਵੀ ਇਹ।
ਆਰਾਮ ਨਾਲ ਜੀ। ਸਕਿਨ ਤੁਸੀਂ ਤੇ ਸਕਿਨ ਤੇ ਦੇਖਿਓ, ਆਹ ਸਕਿਨ ਦੇਖਿਓ ਕਿੰਨੀ ਨਰਿਸ਼ ਕੀਤੀ ਇਹਨੇ ਵੀ, ਸਕਿਨ ਵਾਸਤੇ ਅੱਛੀ ਚੀਜ਼ ਵੀ ਹੈ। ਲੈ
ਹੂੰ।
ਕਿੰਨੀ ਨਰਿਸ਼ ਕਰਤੀ। ਮੈਂ ਆਪਦੇ ਲਾ ਕੇ ਦਿਖਾਉਂਦਾ। ਆਹ ਦੇਖੋ ਮੇਰੀ ਸਕਿਨ ਥੋੜੀ ਡਰਾਈ ਹੋਈ ਪਈ ਹੈ, ਇੱਧਰ ਮੈਂ ਲਾਇਆ, ਦੇਖੋ ਕਿੰਨਾ ਫਰਕ ਲੱਗ ਰਿਹਾ। ਇਹ ਸਕਿਨ ਨੂੰ ਨਰਿਸ਼ ਵੀ ਕਰਦਾ, ਕੋਈ ਸੇਫ ਹੈ, ਕੋਈ ਇਫੈਕਟਿਵ ਹੋਣੀ ਨਾ, ਸਾਈਡ ਇਫੈਕਟ ਨਹੀਂ ਹੈਗਾ ਇਹਦਾ।
ਹਾਂਜੀ। ਬਿਲਕੁਲ ਜੀ। ਇੱਕ ਮੈਂ ਦੇਖਿਆ, ਜਿਵੇਂ ਮੈਂ ਵੇਖਿਆ ਵੀ ਜਿਵੇਂ ਆਪਾਂ perfume ਵਗੈਰਾ ਲਾ ਲੈਂਦੇ ਹਾਂ, ਮੈਂ ਪਹਿਲਾਂ ਵੀ ਦੇਖਦਾ ਜਾਂ ਜਿਵੇਂ ਮੈਨੂੰ ਛਿੱਕਾਂ ਲੱਗ ਜਾਂਦੀਆਂ ਕਈ ਵਾਰੀ, ਮੈਂ perfume ਲਾ ਲਿਆ ਵੀ ਜਾਂ ਤਾਂ ਪੰਜ ਕੁ ਮਿੰਟ ਆਈ ਜਾਂਦੀਆਂ ਜਾਂ ਵੀ ਕੁਛ ਟਾਈਮ ਬਾਅਦ ਆ ਗਈਆਂ।
ਹੂੰ ਹੂੰ ਹੂੰ
ਇੱਥੇ ਚਲੋ ਠੀਕ ਹੈ, ਮੈਨੂੰ ਦੋ ਘੰਟੇ ਹੋ ਗਏ ਮੈਨੂੰ ਲੱਗਦਾ ਆਪਣੇ ਇੱਥੇ ਬੈਠੇ, ਅਤੇ ਮੈਨੂੰ ਤਾਂ ਐਂ ਲੱਗਦਾ ਜਿਵੇਂ ਇੱਥੇ ਬਹਿ ਕੇ ਵੀ ਮੈਨੂੰ ਤਾਂ ਐਂ ਲੱਗਦਾ ਵੀ ਆਪਣੇ ਇੱਥੋਂ ਇਹ ਫਰੈਗਨੈਂਸ ਜਾਣੀ ਨਹੀਂ, ਇਹ ਰਹਿਣੀ ਆ।
ਜ਼ਿਆਦਾ ਹੂੰ
ਅਤੇ ਮਤਲਬ ਵੀ ਇੰਨੀ ਜ਼ਿਆਦਾ ਫਰੈਗਨੈਂਸ ਆ, ਮੈਨੂੰ ਨਾ ਤਾਂ ਕੋਈ ਛਿੱਕ ਆਈ ਆ, ਨਾ ਕੋਈ ਮੈਨੂੰ ਕੋਈ ਹਰਾਸ਼ਮੈਂਟ ਹੋਈ ਆ।
ਜੀ ਜੀ।
ਅਤੇ ਇਹਦੇ ਵਿੱਚ ਫਿਰ ਕੀ ਮਤਲਬ ਵੀ ਇੱਕ ਕਹਿਣ ਦਾ ਭਾਵ ਵੀ ਇੱਕ ਨੈਚੁਰਲ ਚੀਜ਼ ਆ ਗਈ ਜਿਹੜੀ ਆਪਾਂ ਆਪ ਤਿਆਰ ਕਰਦੇ ਹਾਂ।
ਇਹ ਨੈਚੁਰਲ, ਇਹ ਨੈਚੁਰਲ ਚੀਜ਼ ਆਪਣੇ ਕੋਲੇ ਵੈਸੇ ਆਪਾਂ ਸਾਰਾ ਇੰਪੋਰਟ ਕਰਵਾਈਦਾ, ਠੀਕ ਹੈ, ਦੁਬਈ ਤੋਂ, ਸਪੇਨ ਤੋਂ।
ਠੀਕ ਹੈ ਜੀ। ਓਕੇ।
ਸਪੇਨ ਦੀ ਕੰਪਨੀ ਆ, ਉਹ ਆਪਾਂ ਨੂੰ, ਫਰਾਂਸ ਦੀ ਕੰਪਨੀ ਆ, ਉਹ ਆਪਾਂ ਨੂੰ ਉਹ ਕਰਦੀ ਆ।
ਠੀਕ ਹੈ।
ਆਪਣਾ ਜਿਹੜੇ ਆਪਣੇ ਉਸਤਾਦ ਹੈ ਮੁੰਬਈ, ਠੀਕ ਹੈ, ਮੁੰਬਈ ਕਲਕੱਤਾ, ਉੱਥੋਂ ਆਪਣਾ ਪਾਰਸਲ ਫਿਰ ਜਿਵੇਂ ਕਹਿ ਦਈਏ ਉੱਥੋਂ ਆਉਂਦਾ, ਫਿਰ ਉੱਥੋਂ ਆਪਣੇ ਕੋਲੇ ਆਉਂਦਾ।
ਹਾਂਜੀ। ਓਕੇ। ਠੀਕ ਹੈ, ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਆਪਾਂ ਜੇ ਕਿਸੇ ਨੇ ਜਿਵੇਂ ਔਨ ਆਰਡਰ ਜੈਸਮੀਨ ਪਲੱਸ ਰੋਜ਼ ਲੈਣਾ, ਉਹ ਮਿਕਸ ਕਰਕੇ ਉਹਦਾ ਸਿਸਟਮ ਬਣਾ ਕੇ ਅੱਛਾ ਵਧੀਆ ਤਰੀਕੇ ਨਾਲ।
ਠੀਕ ਹੈ। ਓਕੇ। ਹਾਂਜੀ।
ਅਤੇ ਬਾਕੀ perfume ਕਿਸੇ ਨੇ ਜਿਵੇਂ ਜੈਸਮੀਨ ਦਾ, ਰੋਜ਼ ਦਾ ਜਾਂ ਊਦ ਦਾ ਲੈਣਾ, ਊਦ ਦਾ ਆਪਣਾ perfume ਬਹੁਤ ਚੱਲ ਰਿਹਾ, ਊਦ ਬਹੁਤ ਜ਼ਿਆਦਾ ਹੀ ਚੱਲ ਰਿਹਾ।
ਠੀਕ ਹੈ। ਓਕੇ।
ਜਿਹੜਾ ਤੁਸੀਂ ਅਮੀਰੀ ਊਦ ਲਿਆ ਸੀ ਨਾ ਨਾਮ, ਉਹ ਅਮੀਰੀ ਊਦ ਅੱਜ ਸਾਡੇ ਕੋਲੇ ਪੰਦਰਾਂ ਕਿੱਲੋ ਦੇ ਕਰੀਬ ਲੱਗ ਗਿਆ
ਹੂੰ ਹੂੰ। ਇਹ ਅਮੀਰੀ ਊਦ ਹੈ, ਇਹ ਲੱਕੜ ਹੈ ਕੋਈ ਉਹਦੇ ਵਿੱਚੋਂ ਮਨ?
ਜੀ। ਇਹ ਲੱਕੜ ਵੀ ਮੈਂ ਤੁਹਾਨੂੰ ਦਿਖਾ ਦਿੰਦਾ।
ਇਹ ਲੱਕੜ ਦੇ ਬਹੁਤ ਫਾਇਦੇ ਆ ਬਈ। ਇਹ ਲੱਕੜ ਦੇ ਫਾਇਦੇ ਦਿਖਾਉਣਾ ਦਿਖਾਉਣਾ ਕਿਵੇਂ ਚ।
ਅੱਛਾ, ਇਹ ਅਮੀਰੀ ਊਦ ਦੀ ਲੱਕੜ ਹੈ ਇਹ।
ਹਾਂ, ਇਹ ਮੈਂ ਤੁਹਾਨੂੰ ਦਿਖਾਉਣਾ ਕਿਵੇਂ ਚੱਲਦੀ ਹੈ। ਆਹ ਦੇਖੋ,
ਇਹਨੂੰ ਤਾਂ ਫਿਰ ਆਪਾਂ ਘਰੇ, ਆਪਾਂ ਰੂਮ ਦੇ ਵਿੱਚ ਵੀ ਇਦਾਂ ਰੱਖ ਸਕਦੇ ਹਾਂ ਹਨਾ ਵੀ ਐਂ।
ਇਹਨੂੰ ਰੂਮ 'ਚ ਰੱਖ ਲਓ, ਇਹਨੂੰ ਕੱਪੜੇ 'ਚ ਲੈ ਲਓ ਆਪਦੇ, ਕੋਈ ਦਿੱਕਤ ਨਹੀਂ ਹੁੰਦੀ, ਐ ਕੱਪੜੇ 'ਚ ਲਓ।
ਹੂੰ। ਠੀਕ ਹੈ। ਇਹ ਮੈਂ ਕਿਤੇ ਕਿਤੇ ਜਿਵੇਂ ਆਪਾਂ ਮੂਵੀ ਦੇ ਵਿੱਚ ਦੇਖ ਲਿਆ, ਉੱਥੇ ਦੇਖਦੇ ਹਾਂ ਰਾਜੇ ਹੁੰਦੇ ਆ ਜਾਂ ਜਿਵੇਂ ਰਾਜੇ ਵਾਲੀਆਂ ਆਪਾਂ ਮੂਵੀ ਦੇਖਦੇ ਨਾ, ਉਹ ਇਦਾਂ ਮਤਲਬ ਵੀ ਉਹ ਲੈਂਦੇ ਆ ਆਪਦੇ ਕੱਪੜਿਆਂ ਦੇ ਵਿੱਚ ਇਹ।
ਹਾਂ, ਇਹ ਇੱਕ ਰਾਇਲ ਚੀਜ਼ ਆ ਭਾਜੀ। ਹਾਂ, ਇਹ ਕੱਪੜਿਆਂ ਦੇ ਵਿੱਚ ਲੈ ਕੇ ਜਿਵੇਂ ਆਪਾਂ ਖੁਸ਼ਬੂ ਲੈ ਲਈ, ਇਹ ਅਮੀਰੀ ਊਦ ਦੀ ਖੁਸ਼ਬੂ ਲੈ ਲਈ, ਠੀਕ ਹੈ।
ਹੂੰ। ਠੀਕ ਹੈ।
ਫਿਰ ਆਪਾਂ ਅਮੀਰੀ ਊਦ ਦਾ ਅਤਰ ਜਾਂ perfume ਲੈ ਲਾਂਗੇ। ਇੰਨੀ ਕੁ ਜ਼ਿਆਦਾ ਸਿਰਾ ਚੀਜ਼ ਆ ਨਾ ਜੀ ਭਾਜੀ, ਆਪਾਂ ਪੰਜਾਬੀ 'ਚ ਗੱਲ ਕਰਦੇ ਜਮਾਂ ਸਿਰਾ ਚੀਜ਼ ਆ, ਜ਼ਬਰਦਸਤ।
ਠੀਕ ਹੈ ਜੀ। ਵੀ ਮੈਨੂੰ ਤਾਂ ਐਂ ਲੱਗਦਾ ਜਿਵੇਂ ਵੀ ਆਪਾਂ ਕਹਿ ਦਈਏ ਵੀ ਆਪਾਂ ਨੂੰ ਇਤਰ ਅਤੇ perfume ਨੂੰ ਸਹੀ ਯੂਜ਼ ਕਰਨ ਦਾ ਬਹੁ ਹਾਂ ਬਿਲਕੁਲ ਨਾ ਵੀ ਨਾ ਕੋਈ ਘੁਟਨ ਮਹਿਸੂਸ ਹੁੰਦੀ ਆ ਨਾ ਕੋਈ।
ਇਹ ਹੁਣ ਇਹ ਦੇਖੋ ਧੂੰਆਂ ਕਿੰਨਾ ਚੜਦਾ ਹੁੰਦਾ ਹੈ, ਆਪਾਂ ਨੂੰ ਚੜੀ ਕੋਈ ਭਲਾ ਇਹ ਤੁਸੀਂ ਮੂੰਹ ਕੋਲੇ ਰੱਖ ਲਓ। ਮੈਨੂੰ ਜ਼ੁਕਾਮ ਦੀ ਦਿੱਕਤ ਹੈ, ਮੈਨੂੰ ਮੈਨੂੰ ਜ਼ੁਕਾਮ ਦੀ ਸਾਈਨਸ ਆ ਮੈਨੂੰ ਬਹੁਤ ਟਾਈਮ ਦਾ, ਤੇ ਜੇ ਇਹ ਚੀਜ਼ਾਂ ਹੋਣ ਉਹੋ ਜਿਹੀਆਂ ਫਿਰ ਤਾਂ ਮੈਂ ਖੜਾ ਹੀ ਨਾ ਜਾਵਾਂ ਮੈਂ, ਕਿਉਂਕਿ ਇਹ ਇੱਕ ਪਤਾ ਕੀ ਹੈ, ਇੱਕ ਤਾਂ ਇਹ ਵੀ ਕਹਿਣ ਦਾ ਮਤਲਬ ਪ੍ਰੀਮੀਅਮ ਕੁਆਲਿਟੀ ਆ ਗਈ।
ਠੀਕ ਹੈ। ਹਾਂ। ਅੱਛਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪੋਲਿਊਸ਼ਨ ਬਿਲਕੁਲ ਵੀ ਹੈ ਨਹੀਂ ਇਹਦੇ ਵਿੱਚ।
ਬਿਲਕੁਲ ਵੀ ਭਾਜੀ, ਬਿਲਕੁਲ ਵੀ ਕੋਈ ਪੋਲਿਊਸ਼ਨ ਵਾਲੀ ਗੱਲਬਾਤ ਹੀ ਨਹੀਂ।
ਹੂੰ।
ਇਸ ਨਾਲ ਤਾਂ ਤੁਹਾਡੇ ਘਰ ਦੇ ਵਿੱਚ ਪੋਜ਼ਿਟਿਵਿਟੀ ਰਹਿਣੀ ਹੈ ਭਾਜੀ, ਇੰਨੀ ਵਧੀਆ ਚੀਜ਼ ਆ ਇਹ।
ਠੀਕ ਹੈ ਜੀ। ਹਾਂ।
ਫਰੈਗਰੈਂਸ ਹੀ ਤੁਹਾਡੇ ਮੰਨ ਕੇ ਚੱਲੋ ਫਰੈਗਰੈਂਸ ਲਾਵਾਂਗੇ ਆਪਾਂ ਕਮਰੇ ਦੇ ਵਿੱਚ, ਤੁਹਾਡੇ ਕੱਪੜਿਆਂ ਦੇ ਵਿੱਚ ਆ ਜਿਹੜੀ ਚੀਜ਼ ਹੈ, ਜਿਵੇਂ ਤੁਹਾਡੇ ਕੱਪੜੇ ਆ ਇਹ ਫਸ ਜਾਣੀ। ਤੁਸੀਂ ਲੈ ਕੇ ਦੇਖੋ, ਮੈਨੂੰ ਫੋਨ ਕਰਿਓ ਕੱਲ੍ਹ ਨੂੰ ਵੀ ਹਾਂ ਵਾਕਈ ਹਜੇ ਵੀ ਆਈ ਜਾਂਦੀ ਹੈ ਜੀ ਇਹ ਚੀਜ਼ਾਂ।
ਹਾਂਜੀ। ਠੀਕ ਹੈ ਜੀ। ਹਾਂ, ਇਹ ਤਾਂ ਹੈ ਜੀ ਬਿਲਕੁਲ। ਤੇ ਇਹਨਾਂ ਨੂੰ ਯੂਜ਼ ਕਰਨ ਦਾ ਤਰੀਕਾ ਜਿਵੇਂ ਆਪਾਂ ਨੂੰ, ਮੈਂ ਬਹੁਤਾ ਦੇਖਿਆ ਵੀ perfume ਤੇ ਇਤਰ ਯੂਜ਼ ਕਰਨ ਦਾ ਤਰੀਕਾ ਹੀ ਨਹੀਂ ਪਤਾ ਆਪਣੇ ਬਹੁਤ ਸਾਰੇ ਲੋਕਾਂ ਨੂੰ।
ਹਾਂ, ਯੋ ਇਹ ਸਹੀ, ਤੁਹਾਡੀ ਗੱਲ ਸਹੀ ਆ ਕਿ ਬਹੁਤ ਘੱਟ ਪਤਾ, ਕਈਆਂ ਨੂੰ ਬਹੁਤ ਪਤਾ, ਕਈਆਂ ਨੂੰ ਮੇਰੇ ਨਾਲੋਂ ਵੱਧ ਨੌਲੇਜ ਆ।
ਹਾਂ। ਹਾਂਜੀ, ਕਈਆਂ ਨੂੰ ਪਤਾ। ਹਾਂਜੀ।
ਕਸਟਮਰ ਨੂੰ, ਮੇਰੇ ਕੋਲ ਕਸਟਮਰ ਆਉਂਦਾ, ਪਰ ਉਹਨੂੰ ਜਿਹੜਾ ਆਪਾਂ ਮਾਲ ਦਿੰਦੇ ਦੇਣ ਦਾ ਸਵਾਦ ਵੀ ਆਉਂਦਾ ਵੀ ਬੰਦਾ ਕਹਿੰਦਾ ਯਾਰ ਵੀ ਹਾਂ ਵੀ ਮੈਨੂੰ ਵੀ ਐਂ ਲੱਗਦਾ ਵੀ ਬੰਦੇ ਨੂੰ ਨੌਲੇਜ ਆ, ਕੋਈ ਚੀਜ਼ ਲੈ ਕੇ ਗਿਆ ਬੰਦਾ।
ਜੀ। ਬਿਲਕੁਲ ਜੀ। ਉਹ ਗੱਲ ਹੋ ਜਾਂਦੀ ਹੈ ਸਾਹਮਣੇ ਜਦੋਂ ਸਿੰਗ ਪੜਾਉਣ ਵਾਲਾ ਟੱਕਰਦਾ ਤੇ ਉਹਦੇ ਨਾਲ ਘੋਲਣ ਦਾ ਵੀ ਸਵਾਦ ਆਉਂਦਾ ਫਿਰ।
ਹਾਂ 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 ਹਾਂ, ਫਿਰ ਮਜ਼ਾ ਆ ਜਾਂਦਾ ਵੀ ਬੰਦੇ ਨੂੰ ਹਾਂ ਵੀ ਯਾਰ ਚੀਜ਼ ਦਈਏ ਕੋਈ ਹਨਾ, ਵੀ ਯਾਰ ਵਧੀਆ ਬ੍ਰਾਂਡਡ ਚੀਜ਼ ਦਈਏ, ਉਹ ਖੁਸ਼ੀ ਨਾਲ ਦਿੱਤੀ ਜਾਂਦੀ ਹੈ ਜੀ।
ਦਈਏ। ਬਿਲਕੁਲ ਜੀ। ਠੀਕ ਹੈ ਜੀ। ਇਹਨੂੰ ਆਪਾਂ ਕੀ ਤਰੀਕਾ ਫਿਰ ਆਪਣਾ ਯੂਜ਼ ਕਰਨ ਦਾ, ਜਿਵੇਂ ਇਤਰ ਦਾ?
ਇਹਨੂੰ ਫਸਟ ਆਫ ਆਲ ਆਹ ਚੀਜ਼ ਤੇ ਲਾਉਣਾ, ਪਲਸ ਪੁਆਇੰਟ।
ਇਤਰ ਨੂੰ ਕਿ perfume ਨੂੰ?
ਹਾਂ, ਇਤਰ ਨੂੰ ਵੀ perfume ਨੂੰ ਵੀ ਅਜੇ ਪਲਸ ਚੱਲਦੀ ਹੁੰਦੀ ਹੈ।
perfume ਨੂੰ ਵੀ ਵੀ ਆਪ ਪਲਸ ਚੱਲਦੀ ਆ ਆਪਣੀ ਇੱਥੇ ਗੁੱਟ ਤੇ।
ਹਾਂ, ਇੱਥੇ ਲਾਤਾ, ਹਲਕਾ ਰੱਬ ਕਰ ਲਿਆ।
ਠੀਕ ਹੈ। ਹਾਂਜੀ। ਓਕੇ।
ਜੇ perfume ਲਾਉਣਾ ਉਹਨੂੰ ਟੈਪ ਕਰਨਾ, ਉਹਨੂੰ ਰੱਬ ਨਹੀਂ ਕਰਨਾ।
perfume ਨੂੰ ਟੈਪ ਕਰਨਾ।
ਹਾਂ, ਅਤਰ ਨੂੰ ਰੱਬ ਕਰੋ, ਫਿਰ ਇੱਥੇ ਲੱਗ ਗਿਆ, ਇੱਥੇ ਲਾਓ, ਰੱਬ ਕਰੋ।
ਠੀਕ ਹੈ। ਓਕੇ। ਠੀਕ ਹੈ।
ਫਿਰ ਥੋੜਾ ਜਿਹਾ ਆਹ ਚੀਜ਼ਾਂ ਤੇ, ਸ਼ਰਟ ਤੇ ਲਾ ਲਓ, ਇੱਧਰਲੀ ਸਾਈਡ ਤੇ, ਇੱਧਰਲੀ ਸਾਈਡ ਤੇ, ਬਸ ਬਹੁਤ ਆ, that's enough.
ਓਕੇ। ਹੂੰ। ਠੀਕ ਹੈ ਜੀ। ਮਤਲਬ ਵੀ ਇਹ ਜਦੋਂ ਆਪਾਂ ਪਲਸ ਤੇ ਲਾ ਲਈ, ਉਹ ਵਿੱਚ ਮਿਕਸ ਹੋ ਕੇ ਮਤਲਬ ਬਲੱਡ ਤੇ ਸਾਰੇ ਬਾਡੀ ਦੇ ਵਿੱਚ ਉਹ ਹੋ ਜਾਂਦੀ ਹੈ।
ਹਾਂ, ਇਹ ਚੀਜ਼ ਨਾਲ ਇੱਕ ਦੋ ਤਿੰਨ ਚਾਰ ਇਹ ਐਂ ਹੀ ਚੱਲਣਾ ਹੈ।
ਠੀਕ ਹੈ ਜੀ। ਓਕੇ।
ਤੇ ਆਪਾਂ ਜਦੋਂ ਇਹ ਤਿਆਰ ਕਰਦੇ ਹਾਂ ਵੀ ਤੇ perfume ਵੀ
ਨਹੀਂ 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 ਨਹੀਂ, ਇਹ 'ਚ ਕਾਫੀ ਕੈਮੀਕਲ ਪੈਂਦੇ,
ਵੀ ਸਟਾਰਟਿੰਗ।
ਕਾਫੀ ਆਉਂਦੇ ਆ ਇਹਦੇ ਵਿੱਚ, ਇਹ ਇੱਕ ਚੀਜ਼ ਨਹੀਂ ਪੈਂਦੀ,
ਅੱਛਾ, ਜਿਵੇਂ ਇੱਧਰ ਵੀ ਆਪਾਂ ਦੇਖਿਆ ਸਾਰੇ ਮਤਲਬ ਵੀ ਮਤਲਬ ਵੀ ਕੁਆਲਿਟੀ ਇੱਕ ਨਹੀਂ ਮਤਲਬ ਉੱਦਾਂ ਇਹ।
ਇਹ ਸਾਰੇ ਅਲੱਗ-ਅਲੱਗ ਆ। ਹਾਂ ਹਾਂ ਹਾਂ, ਇੱਕ ਚੀਜ਼ ਨਹੀਂ ਹੈਗੀ ਕੋਈ ਵੀ, ਸਭ ਅਲੱਗ ਨੇ।
ਠੀਕ ਹੈ, ਤਾਂ ਹੀ ਤਾਂ ਹੀ ਇਹਨਾਂ ਦੇ ਕਲਰ ਚੇਂਜ ਨੇ।
ਹਾਂਜੀ ਹਾਂਜੀ, ਇਹ ਕੈਮੀਕਲ ਆ।
ਠੀਕ ਹੈ ਜੀ। ਓਕੇ। ਦੁਬਈ ਗੋਲਡ ਅਮੀਰ ਉਹਦੀ ਤਿਆਰ ਕਰਨੀ ਹੈ ਜਦੋਂ ਆਪਾਂ, ਫਿਰ ਉਸ ਤੋਂ ਬਾਅਦ ਇਹਦੇ ਇਹਦੇ ਵਿੱਚ ਕੈਮੀਕਲ ਦੇ ਵਿੱਚ ਮਿਕਸ ਕੀਤਾ ਜਾਂਦਾ
ਹਾਂ ਹਾਂ ਜੀ ਜੀ। ਇਹ ਜੇ perfume ਬਣਾਉਣਾ ਫਿਰ ਉਹ perfume ਦਾ ਕੈਮੀਕਲ ਹੈ, ਇਹ perfume ਬਣਾਉਣ ਵਾਸਤੇ ਕੈਮੀਕਲ ਆ।
perfume ਦਾ। ਅੱਛਾ, ਇਹ perfume ਦਾ ਕੈਮੀਕਲ ਹੈ ਇਹ।
ਆਹ ਤਾਂ ਅਸੀਂ ਸਾਰੀ ਮੈਨੂਫੈਕਚਰਿੰਗ ਕਰਵਾ ਕੇ ਹੀ ਭੇਜਦੇ ਹਾਂ, ਮੰਗਵਾਉਂਦੇ ਹਾਂ।
ਠੀਕ ਹੈ।
ਹਾਂ, ਜੇ ਕੁਛ ਰਹਿ ਜਾਂਦੀਆਂ ਜਿਵੇਂ ਅਸੀਂ ਬਣਾਉਂਦੇ,
ਤੇ ਜਿਹੜਾ ਇਤਰ ਆ ਉਹ ਕੈਮੀਕਲ ਤੋਂ ਵਿਦਆਊਟ ਤਿਆਰ ਹੁੰਦਾ ਹੈ।
ਵਿਦਆਊਟ ਕੈਮੀਕਲ ਤਿਆਰ ਹੈ।
ਠੀਕ ਹੈ ਜੀ।
ਬਾਕੀ ਤੁਹਾਨੂੰ ਨੈਚੁਰਲ ਚੀਜ਼ ਦਿਖਾਈ ਹੈ ਕਿੰਨੀ ਨੈਚੁਰਲ ਆ।
ਹਾਂਜੀ।
ਬਾਕੀ ਆਪਣੇ ਕੋਲ ਪਿਓਰ ਕਸਤੂਰੀ ਵੀ ਪਈ ਹੈ ਬਈ, ਪਿਓਰ ਕਸਤੂਰੀ
ਓਕੇ। ਇਹ ਜੇ ਬਾਹਰੋਂ ਲਈਏ ਆਪਾਂ ਪਿਓਰ ਕਸਤੂਰੀ ਆਪਾਂ ਨੂੰ, ਅੱਛਾ, ਮਿਲਣੀ ਨਹੀਂ।
ਮਿਲਣੀ ਨਹੀਂ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਤਾਂ ਨਹੀਂ ਮਿਲਣੀ। ਇੱਕ ਹੁੰਦੀ ਹੈ ਜਮਾਂ ਓਰੀਜਨਲ ਕਸਤੂਰੀ, ਠੀਕ ਹੈ, ਉਹਨੂੰ ਆਪਾਂ ਲਿਆ ਕੇ ਦਿਖਾਤੀ ਆ ਕਸਤੂਰੀ ਹੈ ਬਈ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ ਉਹ ਮੰਨ ਕੇ ਠੀਕ ਹੈ, ਅਰਕ ਕ- ਹਾਂ ਠੀਕ ਹੈ।
ਇੱਕ ਕਸਤੂਰੀ ਦਾ ਅਰਕ ਕੱਢਣਾ, ਇਹ ਉਹ ਆ,
ਹਾਂ, ਉੱਦਾਂ ਤਾਂ ਵੇਖੀਏ ਕਸਤੂਰੀ ਮੰਨ ਕੇ ਚਲੋ ਵੀ ਸੁੱਕੀ ਹੁੰਦੀ ਹੈ ਉਹ, ਠੀਕ ਹੈ, ਜਿਵੇਂ ਮਿਸ਼ਰੀ ਟਾਈਪ ਹੁੰਦੀ ਆ।
ਸੁੱਕੀ ਜਿਹੀ ਹੁੰਦੀ ਆ ਉਹਦੀ ਆਪਣੇ। ਹਾਂ ਹਾਂ,
ਇਹ ਅਰਕ ਕੱਢਿਆ ਹੋਇਆ ਉਹਦਾ।
ਅਰਕ ਕੱਢਿਆ ਹੋਇਆ।
ਤੇ ਆਪਾਂ ਹੁਣ ਆਪਾਂ ਦਰਸ਼ਕਾਂ ਨੂੰ ਕੁਝ ਗੱਲਾਂ ਇਹ ਦੱਸ ਦਈਏ ਵੀ ਜੋ ਕਿ ਬਾਹਰ ਜਿਹੜੇ ਵਰਸਾਚੇ ਹੋ ਗਿਆ, ਜਿਵੇਂ ਦੁਬਈ ਗੋਲਡ, ਵੀ ਆਪਾਂ ਬਾਹਰੋਂ ਜਿਵੇਂ ਕਿੰਨੇ ਦਾ ਤੇ ਇੱਥੇ ਆਪਾਂ ਕੀ ਆਪਣਾ ਇੱਥੇ ਤੁਹਾਡੇ ਕੋਲ ਆ ਕੇ ਗਾਹਕਾਂ ਦਾ ਕੀ ਫਾਇਦਾ ਹੋ ਸਕਦਾ?
ਸਾਡੇ ਕੋਲੇ ਆ ਕੇ ਗਾਹਕਾਂ ਦਾ ਪੂਰਾ ਹੀ ਫਾਇਦਾ ਭਾਜੀ। ਹੁਣ ਵੈਂਟਸ ਕਰੀਡ ਦਾ rate ਸਾਢੇ ਚੌਦਾਂ ਹਜ਼ਾਰ
ਅੱਛਾ, ਸੌ ਐਮ ਐਲ।
ਸੌ ਐਮ ਐਲ, ਆਪਣਾ ਸੌ ਐਮ ਐਲ ਦਾ ਸਾਢੇ ਇੱਕੀ ਸੌ ਫਰਕ ਹੈ।
ਓਕੇ। ਅੱਛਾ।
ਤੇ ਹਾਂ ਬਾਕੀ ਠੀਕ ਆ, ਬ੍ਰਾਂਡ ਦੀ ਰੀਸ ਆਪਾਂ ਨਹੀਂ ਕਰਦੇ, ਠੀਕ ਹੈ, ਬ੍ਰਾਂਡ ਦੀ ਕਰ ਵੀ ਨਹੀਂ ਸਕਦੇ, ਬਹੁਤ ਵੱਡਾ ਪ੍ਰੋਜੈਕਟ ਹੁੰਦਾ ਬਾਈ, ਕਿਉਂਕਿ ਮੈਂ ਸਮਝ ਸਕਦਾ ਮੈਨੂੰ ਇੰਨੇ ਕੁ ਪ੍ਰੋਜੈਕਟ ਵਾਸਤੇ ਮੈਨੂੰ ਕੀ ਕੁਛ ਕਰਨਾ ਪਿਆ, ਉਹਨਾਂ ਦਾ ਤਾਂ ਕੀ ਕੁਛ ਹੈ, ਹਨਾ ਜੀ।
ਹਾਂ। ਠੀਕ ਹੈ। ਬਿਲਕੁਲ ਬਿਲਕੁਲ। ਹਾਂਜੀ। ਸਹੀ ਗੱਲ ਹੈ ਜੀ।
ਹੁਣ ਕਰੀਡ ਵੈਂਟਸ ਵਾਲਿਆਂ ਦਾ, ਕਰੀਡ ਵਾਲਿਆਂ ਦਾ ਇੰਨਾ ਇੰਨਾ ਸਿਸਟਮ ਵੱਡਾ, ਮੈਂ ਸੋਚ ਨਹੀਂ, ਆਪਾਂ ਸੋਚ ਨਹੀਂ ਸਕਦੇ।
ਠੀਕ ਹੈ ਜੀ।
ਹੁਣ ਮੈਂ ਉਹਨਾਂ ਨੂੰ ਚੈਲੰਜ ਕਰੀ ਜਾਵਾਂ, ਨਹੀਂ ਆਪਾਂ ਚੈਲੰਜ ਨਹੀਂ, ਆਪਾਂ ਜਸਟ ਆਪਣੀ ਚੀਜ਼ ਪੇਸ਼ ਕੀਤੀ, ਆਪਾਂ ਕਿਸੇ ਵੀ ਕੰਪਨੀ ਤੋਂ ਕੁਛ ਨਹੀਂ ਲੈਣਾ, ਆਪਾਂ ਆਪਦੀ ਪੇਸ਼ ਕੀਤੀ ਹੈ ਚੀਜ਼, ਆਪਣੇ ਤੋਂ ਚੰਗੀ ਲੱਗਦੀ ਹੈ ਲਓ, ਨਹੀਂ ਚੰਗੀ ਲੱਗਦੀ ਨਾ ਲਓ, ਕੋਈ ਦਿੱਕਤ ਨਹੀਂ।
ਬਿਲਕੁਲ। ਹਾਂ। ਹੂੰ। ਬਿਲਕੁਲ ਜੀ।
ਹਾਂ ਬਾਕੀ ਹਰੇਕ ਬੰਦੇ ਦੀ ਗਰੰਟੀ, ਹਰੇਕ ਬੰਦੇ ਨੂੰ ਗਰੰਟੀ ਦਿੱਤੀ ਜਾਊਗੀ,
ਵੀ ਬ੍ਰਾਂਡ ਜਿੱਡਾ ਮਰਜ਼ੀ ਹੋਵੇ, ਭਲਾਂ ਦੀ ਚਾਲੀ ਹਜ਼ਾਰ ਵਾਲਾ ਲਿਆਓ, ਭਲਾਂ ਦੀ ਚੌਦਾਂ ਹਜ਼ਾਰ ਵਾਲਾ, ਇੱਕ ਵਾਰੀ ਸਾਡੇ ਕੋਲ ਲੈ ਆਓ ਵੀ ਤੁਹਾਨੂੰ ਇੱਕ ਵਾਰੀ ਬਸ ਵੀ ਉਹਦੀ ਫਰੈਗਨੈਂਸ ਲੈਣੀ ਹੈ ਤੇ ਤਿਆਰ ਅਸੀਂ ਜੋ ਮਰਜ਼ੀ ਕਰਵਾ ਲਓ।
ਜਿੱਦਾਂ ਮਰਜ਼ੀ ਫਰੈਗਰੈਂਸ ਜੋ ਮਰਜ਼ੀ ਕਰੋ। ਹੁਣ ਕੱਲ੍ਹ ਇੱਕ ਖਾਲਸਾ ਜੀ ਆਏ ਸੀ, ਹੈਦਰ ਬਾਈ ਨਾਂ ਸੀ ਸਾਡੇ, ਹੈਦਰ ਬਾਈ ਨੇ ਦੇਖਿਆ ਤੇ ਉਹ ਬਾਈ ਨੇ ਸਾਨੂੰ ਸਮੈਲ ਕਸ਼ਮੀਰ ਤੋਂ ਲੈ ਕੇ ਆਏ ਸੀ, ਉਹ ਐਡੀ ਕੁ ਸੀਗੀ ਤਿੰਨ ਐਮ ਐਲ ਦੀ, ਮੈਨੂੰ ਕਹਿੰਦੇ ਮਿਲ ਜੂ,
ਠੀਕ ਹੈ। ਅੱਛਾ। ਠੀਕ ਹੈ। ਕੀ ਕਹਿੰਦੇ ਵੀ ਕਿੰਨੇ ਦੀ ਲੈ ਕੇ ਆਏ ਹੋ ਉੱਥੋਂ?
ਉਹ ਪਤਾ ਨਹੀਂ ਕੋਈ ਬਾਰਾਂ ਸੌ ਰੁਪਏ ਦੀ ਸੀਗੀ ਸ਼ਾਇਦ, ਐਡੇ ਤਿੰਨ ਐਮ ਐਲ ਸੀਗੀ।
ਅੱਛਾ ਅੱਛਾ, ਤਿੰਨ ਐਮ ਐਲ ਦੀ ਸੀ। ਠੀਕ ਹੈ।
ਤੇ ਮੈਂ ਕਿਹਾ ਜੀ ਕੋਈ ਨਹੀਂ ਦਿਖਾਓ। ਜਦੋਂ ਮੈਂ ਦੇਖੀ ਤੇ ਆ ਗਈ।
ਹਾਂ।
ਮੈਂ ਕਿਹਾ ਠੀਕ ਹੈ।
ਅੱਛਾ।
ਉਹ 'ਚ ਦੋ ਫਰੈਗਰੈਂਸ ਮਿਕਸ ਕੀਤੀਆਂ ਹੋਈਆਂ ਸੀ।
ਠੀਕ ਹੈ ਜੀ।
ਮੈਂ ਫਿਰ ਉਹ ਵੀ ਦੋ ਮਿਕਸ ਕਰਕੇ ਦਿਖਾਈਆਂ ਉਹਨਾਂ ਨੂੰ।
ਅੱਛਾ।
ਕਹਿੰਦੇ ਠੀਕ ਆ। ਬਾਕੀ ਇੱਕ ਰੋਜ਼ ਸੀਗਾ, ਇੱਕ ਹੋਰ ਸੀ ਚੀਜ਼, ਉਹਦੇ ਵਿੱਚ ਮਿਕਸ ਕਰਕੇ ਬਣਾਈ ਸੀ, ਬਹੁਤ ਵਧੀਆ ਚੀਜ਼ ਸੀ।
ਹਾਂ। ਠੀਕ ਹੈ। ਤੇ ਉਸ ਤੋਂ ਬਾਅਦ ਇੱਦਾਂ ਹੋਇਆ ਹੋਵੇ ਕੋਈ ਮਿੱਤਰ ਕੋਈ ਦੁਬਈ ਗਿਆ ਹੋਵੇ ਤੇ ਉਹ ਇੱਥੇ ਲੈਣ ਆਇਆ ਹੋਵੇ ਤੇ ਉਹਨੇ ਆ ਕੇ ਕਿਹਾ ਹੋਵੇ ਵੀ ਠੀਕ ਹੈ ਯਾਰ, ਵੀ ਮੈਂ ਦੁਬਈ ਤੋਂ ਦੁਬਈ ਗੋਲਡ ਲਿਆ ਸੀ ਤੇ ਆਪਣੇ ਤੋਂ ਤਿਆਰ ਕਰਾ ਕੇ ਤੇ ਮੈਨੂੰ ਰਿਜ਼ਲਟ ਤੁਹਾਡਾ ਉਸ ਨਾਲੋਂ ਵੀ ਸਿਰਾ ਲੱਗਿਆ ਕੋਈ।
ਜੀ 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 ਜੀ। ਉਹ ਉਹ ਬੰਦੇ ਨੇ ਉਹ ਬੰਦੇ ਨੇ ਅਮੀਰ ਯੂਜ਼ ਲੈ ਕੇ ਗਿਆ ਭਾਜੀ ਉਹ।
ਠੀਕ ਹੈ।
ਇਹ ਦੁਬਈ ਦਾ, ਇਹ ਦੁਬਈ ਦੇ ਵਿੱਚ ਮਿਲਦਾ ਅਮੀਰ।
ਅੱਛਾ।
ਠੀਕ ਆ, ਜਿਵੇਂ ਆਪਾਂ ਕਹਿ ਦਈਏ ਕੋਈ ਡਿਓਰ ਵਰਸਾਚੇ ਟਾਈਪ ਨਹੀਂ ਹੈਗਾ ਇਹ, ਬਹੁਤ ਡਿਫਰੈਂਟ ਆ।
ਠੀਕ ਹੈ। ਓਕੇ।
ਠੀਕ ਆ, ਡਿਓਰ ਵਰਸਾਚੇ ਹੋਰ ਚੀਜ਼ ਆ। ਹਾਂ, ਜੇ ਬੰਦਾ ਇਹ ਚੀਜ਼ ਲਾਊਗਾ ਤੇ ਲੋਕ ਉਹਨੂੰ ਬੰਦੇ ਨੂੰ ਪੁੱਛਣਗੇ ਵੀ ਯਾਰ ਕੀ ਲੱਗਿਆ, ਕਿਉਂਕਿ ਜੇ ਡਿਓਰ ਲੱਗਿਆ ਹੋਇਆ, ਹੁਣ ਚੰਗਾ ਬੰਦਾ ਡਿਓਰ ਵਰਸਾਚੇ ਲਾਉਂਦਾ ਯਾਰ, ਹੁਣ ਚੰਗੇ ਬੰਦੇ ਤੋਂ ਕੋਈ ਚੰਗਾ ਬੰਦਾ ਜੱਜ ਕਰ ਜੂਗਾ ਵੀ ਡਿਓਰ ਹੀ ਲੱਗਿਆ ਬਾਈ ਦੇ।
ਹੂੰ। ਠੀਕ ਹੈ। ਹਾਂ। ਠੀਕ ਹੈ। ਡਿਓਰ ਹੀ ਲੱਗਿਆ।
ਕਿ ਹੁਣ ਜੇ ਮੰਨ ਕੇ ਚਲੋ ਇਹ ਲੱਗਿਆ ਹੋਵੇ, ਉਹ ਬੰਦੇ ਨੂੰ ਮਜਬੂਰਨ ਪੁੱਛਣਾ ਪਊ ਬਈ ਲਾਇਆ ਕੀ ਹੈ।
ਲਾਇਆ ਕੀ ਹੈ।
ਇਹ ਸਿਸਟਮ ਹੈ ਇਹਦਾ। ਇਹ ਸਾਡੇ ਕੋਲ ਟੌਪ ਤੇ ਚੱਲਦਾ ਭਾਜੀ ਇਹ
ਠੀਕ ਹੈ। ਅਮੀਰੋ ਦੀ।
ਅਮੀਰ ਊਦ।
ਠੀਕ ਹੈ।
ਹੂੰ
ਇੱਕ ਬਲੂ ਦੀ ਸ਼ਨੈਲ ਹੈ ਨਾ।
ਬਲੂ ਸ਼ਨੈਲ ਬਹੁਤ ਵਧੀਆ ਚੀਜ਼ ਹੈ।
ਤੁਹਾਡੇ ਹਿਸਾਬ ਨਾਲ ਹੁਣ ਤੁਹਾਨੂੰ ਕਿਹੜਾ ਬੈਸਟ ਲੱਗਦਾ, ਬਹੁਤ ਵਧੀਆ ਜੋ ਬ੍ਰਾਂਡ ਲੱਗਦਾ ਹੋਵੇ ਜਾਂ ਸਭ ਤੋਂ?
ਆਪਾਂ ਨੂੰ ਆਹ ਚੀਜ਼ ਸਾਰਿਆਂ ਤੋਂ ਵਧੀਆ ਲੱਗਦੀ
ਅਮੀਰੋ ਦੀ।
ਹੈ, ਸਸਤੀ ਕਿਫਾਇਤੀ, ਪੰਦਰਾਂ ਸੋਲਾਂ ਸੌ ਰੁਪਏ ਦਾ ਇਤਰ ਆ ਜਾਂਦਾ, ਬਾਈ ਸੌ ਤੇਈ ਬਾਈ ਪੱਚੀ ਸੌ ਦੇ ਵਿੱਚ ਵਿੱਚ perfume ਆ ਜਾਂਦਾ।
ਠੀਕ ਹੈ। ਓਕੇ।
ਬਾਕੀ ਇਹ ਚੀਜ਼ਾਂ ਆਪਣੀਆਂ ਆ ਵੀ ਸਿਰਾ, ਇਹ ਸਾਰੀਆਂ ਪੰਜ ਹਜ਼ਾਰ ਪਲੱਸ ਆ।
ਠੀਕ ਹੈ ਜੀ।
ਹਾਂਜੀ, ਇਹ ਵੀ ਘੈਂਟ ਨੇ ਚੀਜ਼ਾਂ।
ਇਹ ਆਪ ਇੱਥੋਂ ਆਪਣਾ ਮੈਨੂੰ ਐਂ ਲੱਗਦਾ ਜਿਵੇਂ ਵੀ ਕਿੰਨੇ ਪਲੱਸ ਹੋਣਗੇ, ਮਤਲਬ ਕਿੰਨੇ ਸੌ, ਤਿੰਨ ਸੌ, ਚਾਰ ਸੌ, ਪੰਜ ਹਜ਼ਾਰ ਪਲੱਸ।
ਇਹ ਪੰਜ ਹਜ਼ਾਰ ਪਲੱਸ। ਹਾਂ,
ਨਹੀਂ, ਮਤਲਬ ਵੀ ਕੋਸਟ ਤਾਂ ਉਹ ਆਪਾਂ ਚਲੋ ਉਹ ਵੀ ਠੀਕ ਹੈ ਤੁਹਾਡੀ ਕੋਸਟ ਵੀ ਇਹ ਪੰਜ ਹਜ਼ਾਰ ਪਲੱਸ ਆ। ਕਿੰਨੇ ਤੋਂ, ਪੰਜ ਸੌ ਤੋਂ ਸਟਾਰਟਿੰਗ ਹੋ ਜਾਂਦੀ ਆ?
ਨਹੀਂ ਨਹੀਂ, ਇਹ ਪੰਜ ਹਜ਼ਾਰ ਤੋਂ ਸਟਾਰਟਿੰਗ ਆ।
ਛੇ ਪੰਜ ਹਜ਼ਾਰ ਤੋਂ ਸਟਾਰਟਿੰਗ ਹੈ ਇਹ ਕਸਤੂਰੀ ਦੀ।
ਹਾਂ ਹਾਂ
ਓਕੇ। ਆਹ ਜਿਹੜੇ ਨਾਲ ਬ੍ਰਾਂਡ ਪਏ ਆ, ਇਹ ਕਸਤੂਰੀ ਦੇ?
ਹਾਂ, ਇਹ ਅਲੱਗ ਅਲੱਗ ਹੈ ਜੀ। ਇਹ ਆਪਣਾ ਹਬੀਬ ਹੈ, ਅਲ ਹਬੀਬ, ਅਲ ਜ਼ੈਫ, ਇਹ ਆਇਆ ਗੁੱਚੀ ਆ ਗਿਆ ਇੱਕ।
ਓਕੇ।
ਗੁੱਚੀ ਦੀ ਕੁਆਲਿਟੀ ਬਹੁਤ ਸੋਹਣੀ ਹੈ। ਇਹ ਮੰਨ ਕੇ ਚੱਲੋ ਪੱਚੀ ਸੌ ਤਿੰਨ ਹਜ਼ਾਰ ਦੇ ਕਰੀਬ ਹੈ ਇਹ।
ਠੀਕ ਹੈ ਜੀ, ਠੀਕ ਹੈ। ਅੱਛਾ।
ਹਾਂ, ਇਹ ਇੰਨੇ ਤੋਂ ਸ਼ੁਰੂ ਹੋ ਜਾਂਦਾ। ਇਹ ਅਲੱਗ-ਅਲੱਗ ਸਾਰਿਆਂ ਦੇ ਅਲੱਗ-ਅਲੱਗ ਵੈਰਾਈਟੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਇੱਕ ਗ- ਕੀ ਕਹਿ ਦਈਏ ਵੀ ਆਪਾਂ ਜਿਵੇਂ ਕਹਿ ਸਕਦੇ ਹਾਂ ਵੀ ਕਿੰਨੇ ਕੁ ਤਿੰਨ ਸੌ, ਜਿਵੇਂ ਕਹਿ ਦਈਏ ਵੀ ਫਰੈਗਨੈਂਸ ਨੂੰ ਲੈ ਕੇ ਵੀ ਤਿੰਨ ਸੌ ਤੋਂ ਵੱਧ ਤਿਆਰ ਕਰ ਸਕ ਹੋ ਸਕਦੇ ਇਹਨਾਂ 'ਚ ਕਿ?
ਫਰੈਗਰੈਂਸਸ?
ਹਾਂ, ਕਿੰਨੀਆਂ ਪਈਆਂ, ਆਪਾਂ ਕਿੰਨੀਆਂ ਤਿਆਰ ਕਰ ਦਾਂਗੇ, ਤਿਆਰ ਕਰ ਸਕਦੇ ਕਿੰਨੇ ਤਰ੍ਹਾਂ ਦੀਆਂ?
ਅੱਛਾ, ਕਿੰਨੇ ਤਰ੍ਹਾਂ ਦੀਆਂ ਫਰੈਗਰੈਂਸ ਆਪਣੇ ਕੋਲ ਹੈ? ਵੈਸੇ ਦੇਖੋ ਜੀ, ਜੇ ਸੌ ਹੈ ਤਾਂ ਉਹਨਾਂ ਦੇ ਵਿੱਚੋਂ ਜੇ ਮੰਨ ਕੇ ਚੱਲੋ ਸੌ ਹੈ, ਸੌ ਦੇ ਵਿੱਚੋਂ ਜੇ ਮਿਕਸਿੰਗ ਕਰਕੇ ਕਰਨਾ ਹੈ, ਜਿੰਨੀ ਮਰਜ਼ੀ ਬਣਾਈ ਜਾਓ।
ਅੱਛਾ। ਹਾਂਜੀ।
ਮੇਰੇ ਕੋਲੇ ਇਸ ਟਾਈਮ ਛੇ ਤੋਂ ਸੱਤ ਸੌ ਦੇ ਕਰੀਬ ਆਪਣੇ ਕੋਲ ਫਰੈਗਰੈਂਸ ਪਈ ਹੈ, ਕੱਲੀ ਕੱਲੀ।
ਹਾਂਜੀ। ਛੇ ਸੌ ਤੋਂ ਸੱਤ ਸੌ।
ਹਾਂ, ਕੱਲੀ ਕੱਲੀ। ਜੇ ਤੁਸੀਂ ਆਹ ਕਹਿਣਾ ਮਿਕਸਿੰਗ ਕਰਾਉਣੀ ਆ ਵੀ ਇਹ ਦੁਬਈ ਗੋਲਡ ਚ ਆਪਾਂ ਵੀ ਚਾਕਲੇਟ ਵੀ ਪਾ ਲਈਏ, ਦੁਬਈ ਗੋਲਡ ਚ ਰੋਜ਼ ਵੀ ਪਾ ਲਿਆ, ਫਿਰ ਤਾਂ ਅਣਗਿਣਤੀ ਮੰਨੋ।
ਹੂੰ। ਓਕੇ। ਠੀਕ ਹੈ।
ਤੇ ਇੱਕ ਇਹਦੇ 'ਚ ਕਦੇ ਐਂ ਨਹੀਂ ਹੋਇਆ, ਜਿਵੇਂ ਮੰਨ ਕੇ ਚੱਲੋ ਵੀ ਆਪਾਂ ਦੇਖਦੇ ਹਾਂ ਵੀ ਯਾਰ, ਪਹਿਲੀ ਗੱਲ ਤਾਂ ਐਂ ਹੁੰਦਾ ਜਿਵੇਂ ਆਪਾਂ perfume ਵਾਲੀ ਛੋਟੀ ਜਿਹੀ ਇੱਕ ਸ਼ੋਪ 'ਤੇ ਚਲੇ ਜਾਈਏ, ਉੱਥੇ ਚਾਰ perfume ਆਪਾਂ ਸਪਰੈਡ ਕਰ ਲਈਏ ਅਤੇ ਉਹਨੂੰ ਆਪਾਂ ਚੈੱਕ ਕਰਦੇ ਹਾਂ ਅਤੇ ਉਹ ਮਤਲਬ ਵੀ ਉਲਝਣ ਦੇ ਵਿੱਚ ਸਮਝ ਤੋਂ ਬਾਹਰ ਹੋ ਜਾਂਦਾ ਕੰਮ ਵੀ ਯਾਰ ਆਹ ਕਿਹੜੀ ਸੀ, ਆਹ ਕਿਹੜੀ ਸੀ ਜਾਂ ਪਹਿਲੀ।
ਹੂੰ
ਅਤੇ ਤੁਹਾਨੂੰ ਕਦੇ ਇੱਦਾਂ ਨਹੀਂ ਹੋਇਆ ਵੀ ਆਪਾਂ ਛੇ ਤੋਂ ਸੱਤ ਸੌ ਤਿਆਰ ਕਰ ਦਿੰਦੇ ਹਾਂ ਇੰਨੀ ਫਰੈਗਨੈਂਸ, ਅਤੇ ਉਹ ਟੇਸਟ ਦਾ ਮਤਲਬ ਵੀ ਕਦੇ ਮਿਕਸ ਨਹੀਂ ਹੋਇਆ ਵੀ ਜਾਂ ਦਿਮਾਗ ਨਹੀਂ ਚੱਕਿਆ ਗਿਆ ਯਾਰ ਵੀ ਬਸ ਯਾਰ ਵੀ ਮੈਨੂੰ ਨਹੀਂ ਸਮਝ ਆਉਂਦੀ ਹੁਣ?
ਮੈਨੂੰ ਭਾਜੀ ਮੈਨੂੰ ਤੁਸੀਂ ਮੈਨੂੰ ਤੁਸੀਂ ਭਲਾ ਦੀ ਪੰਜਾਹ ਹਜ਼ਾਰ ਵਾਲਾ perfume ਸੰਘਾ ਦਿਓ, ਮੈਨੂੰ ਭਲਾ ਲੱਖ ਵਾਲਾ ਸੰਘਾ ਦਿਓ, ਮੈਨੂੰ ਭਲਾ ਦੋ ਲੱਖ ਵਾਲਾ ਸੰਘਾ, ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਕੀ ਚੀਜ਼ ਹੈ।
ਅੱਛਾ। ਠੀਕ ਹੈ। ਅੱਛਾ, ਮਤਲਬ ਵੀ ਬਾ
ਜਦੋਂ ਮਰਜ਼ੀ ਜਿੱਥੇ ਮਰਜ਼ੀ,
ਵਾਹਿਗੁਰੂ ਦੀ ਕਿਰਪਾ ਨਾਲ ਕਲਾ ਇੱਕ ਬਹੁਤ ਵੱਡੀ।
ਬਸ ਮਾਲਕ ਦੀ ਕਿਰਪਾ ਬਹੁਤ, ਬਸ ਮਾਲਕ ਵੱਲੋਂ ਭਾਜੀ। ਅਸੀਂ ਇੱਕ ਗੱਲ ਹੋਰ ਮੈਂ ਕਹਿੰਦਾ ਹੁੰਦਾ ਬਾਈ ਹੈਦਰ ਨੂੰ ਵੀ ਹੈਦਰ ਯਾਰ ਆਪਣੇ 'ਚ ਇਹੋ ਜਿਹੀ ਕਲਾ ਕੀ ਹੈ ਜੋ ਆਪਣੇ ਲੋਕ ਆਪਾਂ ਨੂੰ ਇੰਨਾ ਪਿਆਰ ਕਰਦੇ ਨੇ, ਹਨਾ?
ਹੂੰ। ਹਾਂਜੀ।
ਵੀ ਯਾਰ ਆਪਾਂ ਤਾਂ ਕੁਝ ਨਹੀਂ ਕਰ ਸਕਦੇ।
ਠੀਕ ਹੈ।
ਮੈਂ ਕਿਹਾ ਹਾਂ, ਆਪਾਂ ਇੱਕ perfume ਆ ਅਮੀਰੀ ਊਦ ਦਸ ਬੰਦਿਆਂ ਨੂੰ ਦੇਤਾ, ਠੀਕ ਹੈ, ਦਸ ਬੰਦੇ ਦਾ ਦਸਾਂ 'ਚ ਦੋ ਬੰਦੇ ਤਾਂ ਐਂ ਕਰਨਗੇ ਵੀ ਨਹੀਂ ਯਾਰ ਗੱਲਬਾਤ ਹੈ ਨਹੀਂ।
ਹੂੰ। ਕਰੋ ਹਾਂ ਵੀ ਨਹੀਂ ਗੱਲਬਾਤ ਹੈਗੀ।
ਨਹੀਂ, ਮੈਂ ਇਹ ਇਹ ਪ੍ਰਤਿਆਈ ਗੱਲ ਆ, ਭਲਾ ਤੁਸੀਂ ਲੱਖ ਦੀ ਵੇਚ ਵੇਚਦੇ ਹੋ, ਭਲਾ ਦੀ ਕੱਖ ਦੀ ਵੇਚਦੇ ਹੋ, ਦਸਾਂ ਚੋਂ ਦੋ ਬੰਦਿਆਂ ਨੇ ਜਮਾਂ ਰੋਂਗ ਕਰਨਾ ਤੁਹਾਨੂੰ, ਠੀਕ ਆ, ਤੁਸੀਂ ਉਹਨਾਂ ਨੂੰ ਸੈਟੀਸਫਾਈ ਨਹੀਂ ਕਰ ਸਕਦੇ, ਠੀਕ ਆ।
ਹਾਂ। ਠੀਕ ਹੈ। ਹੂੰ। ਠੀਕ ਹੈ। ਨਹੀਂ ਕਰ ਸਕਦੇ।
ਪਰ ਅਸੀਂ ਆਪਦੇ ਵੱਲੋਂ ਇੰਨਾ ਕੁ ਜ਼ੋਰ ਲਾਉਂਦੇ ਹਾਂ, ਇੰਨਾ ਕੁ ਜ਼ੋਰ ਲਾਉਂਦੇ ਹਾਂ, ਹਰ ਵਕਤ ਅਸੀਂ ਰਿਸਰਚ ਕਰਦੇ ਹਾਂ, ਹਰ ਵਕਤ ਹਰ ਟਾਈਮ ਅਸੀਂ ਕੋਈ ਨਾ ਕੋਈ ਕਾਢਾਂ ਕੱਢਦੇ ਰਹਿੰਦੇ ਹਾਂ, ਠੀਕ ਆ।
ਹਾਂਜੀ। ਠੀਕ ਹੈ।
ਤੇ ਪਰ ਆਪਣੇ ਕੋਲੇ ਬਹੁਤ ਹੀ ਘੱਟ ਸ਼ਿਕਾਇਤਾਂ ਆਈਆਂ, ਆਈਆਂ ਜ਼ਰੂਰ ਆਉਂਦੀਆਂ ਕਈ ਨੂੰ।
ਓਕੇ। ਠੀਕ ਹੈ।
ਬਈ ਇੱਕ ਹੋਰ ਗੱਲ ਵੀ ਆ, ਹੁਣ ਬਲੂ ਡੀ ਸ਼ਨੈਲ ਆ, ਬਲੂ ਡੀ ਸ਼ਨੈਲ ਤੁਹਾਨੂੰ ਬਹੁਤ ਜਚਿਆ ਮੰਨੋ, ਹੈਦਰ ਨੂੰ ਨਹੀਂ ਜਚਿਆ, ਸਮਝੇ?
ਠੀਕ ਹੈ ਜੀ। ਓਕੇ।
ਤੁਹਾਨੂੰ ਸਿਰਾ ਲੱਗਿਆ ਯਾਰ, ਤੁਹਾਨੂੰ ਟੱਚ ਕਰ ਗਈ ਚੀਜ਼ ਵੀ ਯਾਰ ਵੀ ਬਹੁਤ ਸੋਹਣੀ ਆ, ਪਰ ਹੈਦਰ ਨੂੰ ਨਹੀਂ ਜਚੀ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਉਹ ਹੈਦਰ ਨੂੰ ਕਿਉਂ ਨਹੀਂ ਜਚੀ, ਉਹਦਾ ਰੀਜ਼ਨ ਹੁੰਦਾ ਭਾਜੀ।
ਹਾਂਜੀ।
ਕਿਉਂਕਿ ਹੁਣ ਕਈ ਮੈਂ ਇੱਕ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਜਦੋਂ ਬਾਈ ਸ਼ੌਂਕੀ ਬਾਈ ਨੇ ਨਹੀਂ ਪਾਈ ਸੀਗੀ ਵੀਡੀਓ, ਤਾਂ ਇੱਕ ਕਸਟਮਰ ਸੀਗਾ, ਉਹਨੇ ਫੋਨ ਕੀਤਾ, ਕਹਿੰਦਾ ਬਾਈ ਯਾਰ ਜਮਾ ਗੱਲਬਾਤ ਹੈ ਨਹੀਂ।
ਹਾਂ। ਅੱਛਾ।
ਉਹਨੇ ਆਨਲਾਈਨ ਮੰਗਾਇਆ ਸੀ ਬਾਈ ਨੇ।
ਠੀਕ ਹੈ।
ਮੈਂ ਕਿਹਾ ਯਾਰ ਬਾਈ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਵੀ ਤੁਸੀਂ ਪੈਸੇ ਵਾਪਸ ਲੈਣੇ ਆ ਪੈਸੇ ਲੈ ਲਓ, ਬਾਕੀ ਕਹਿੰਦਾ ਬਾਈ ਨਹੀਂ ਮੈਂ ਪੈਸੇ ਨਹੀਂ ਵਾਪਸ ਲੈਣੇ, ਤੁਸੀਂ ਮੈਨੂੰ ਗੱਲ ਬਣਾ ਕੇ ਦਿਓ।
ਹਾਂਜੀ। ਹਾਂ।
ਮੈਂ ਕਿਹਾ ਬਾਈ ਫਿਰ ਤੁਹਾਨੂੰ ਆਉਣਾ ਪਊਗਾ।
ਠੀਕ ਹੈ ਜੀ।
ਐਂ ਮੈਂ ਕਿਹਾ ਮੈਂ ਤੈਨੂੰ ਫੇਰ ਭੇਜ ਦੂੰ, ਤੁਹਾਨੂੰ ਫੇਰ ਨਾ ਜਚੇ।
ਵੀ ਕਹਿਣ ਦਾ ਭਾਵ ਇਹ ਹੈ ਵੀ ਜਿਵੇਂ ਆਪਾਂ ਆਰਡਰ ਕਰ ਦਿੰਦੇ ਹਾਂ, ਉਹਦੇ 'ਚੋਂ ਅਗਲਾ ਆਪਦਾ ਟੇ ਕਹਿ ਤਾਂ ਦਿੰਦਾ ਵੀ ਮੈਨੂੰ ਬਾਈ ਜਮਾਂ ਸਿਰਾ ਲਵਾ ਦੇ ਤੇ ਆਹ ਚਾਹੀਦਾ।
ਹਾਂ, ਆਪਾਂ ਆਪਦੇ ਵੱਲੋਂ ਸਿਰਾ ਭੇਜ ਦਾਂਗੇ, ਆਪਦੇ ਵੱਲੋਂ ਸਿਰਾ ਭੇਜ ਦਾਂਗੇ, ਬਾਕੀ ਨਹੀਂ ਕੀ ਪਤਾ ਬਈ ਕੀ ਟੇਸਟ ਹੈ ਬੰਦੇ ਦਾ।
ਹਾਂ। ਵੀ ਉਹਦੇ ਵੀ ਡਬਲ ਮਾਈਂਡਡ ਰਹਿ ਜਾਂਦਾ।
ਹਾਂ, ਤੇ
ਕੋਲੇ ਬੈਠਾ ਹੋਊਗਾ ਬੰਦਾ, ਆਪਦੇ ਟੇਸਟ ਨਾਲ ਨਹੀਂ ਆਇਆ ਭਲਾਂ ਦੀ ਦਸ ਵਾਰੀ ਚੀਜ਼ ਨੂੰ ਵੀ ਮੈਨੂੰ ਆਹ ਠੀਕ ਕਰਕੇ ਦੇ।
ਦਸ ਵਾਰੀ ਚੀਜ਼ ਨੂੰ ਦੇ ਕੇ ਨਹੀਂ ਆਹੀ ਆਹੀ ਦੇ ਆਹੀ ਉਹ ਦਵਾਂਗੇ ਆਪਾਂ,
ਹਾਂ, ਉਹ ਚੀਜ਼ ਦੀ ਆਪਾਂ ਨੂੰ ਫਿਰ ਫੁੱਲ ਗਾਰੰਟੀ ਆ। ਫਿਰ ਆਪਾਂ ਕਹਿ ਨਹੀਂ
ਫੁੱਲ ਗਾਰੰਟੀ ਯਾਰ। ਆਨਲਾਈਨ ਨਾ ਯਾਰ ਨਹੀਂ ਗੱਲ ਬਣਦੀ ਭਾਜੀ, ਅਸੀਂ ਬਹੁਤ ਕਰਕੇ ਦੇਖ ਲਿਆ, ਬਹੁਤ ਪਾਰਸਲ ਭੇਜਿਆ ਹੈਦਰ ਹੈਦਰ ਦੇ ਸ਼ੁਰੂ ਜਾਂਦੇ ਆ, ਇੰਨੇ ਕੁ ਪਾਰਸਲ ਜਾਂਦੇ ਆ, ਮੰਨ ਲਓ ਵੀ ਕੋਈ ਹੱਲ ਹੀ ਨਹੀਂ, ਕੋਈ ਹੱਲ ਹੀ ਨਹੀਂ ਹੋ ਸਕਦਾ ਇਹਦਾ।
ਨਹੀਂ ਬਣਦੀ। ਹਾਂ। ਠੀਕ ਹੈ। ਅੱਛਾ। ਬਿਲਕੁਲ ਬਿਲਕੁਲ।
ਹਾਂ, ਜਿਵੇਂ ਹੁਣ ਕਈ ਬੰਦਿਆਂ ਨੂੰ ਪਸੰਦ ਵੀ ਆਏ ਆ, ਬਹੁਤ ਬੰਦਿਆਂ ਨੂੰ ਪਸੰਦ, ਕੈਨੇਡਾ ਵਾਲਿਆਂ ਨੂੰ ਪਸੰਦ ਆਉਂਦੇ ਆ।
ਹਾਂ। ਹਾਂਜੀ। ਠੀਕ ਹੈ।
ਕੈਨੇਡਾ ਵਾਲਿਆਂ ਨੂੰ ਆਪਾਂ ਪੂਰੀ ਪੂਰੀ ਚੀਜ਼ ਪੂਰੀ ਨੋਟਿਸ ਕਰਵਾ ਕੇ, ਦੱਸ ਕੇ, ਪੁੱਛ ਕੇ, ਕਿਉਂਕਿ ਉਹਨਾਂ ਨੇ ਮਾਲ ਵੱਧ ਮੰਗਵਾਉਣਾ ਹੁੰਦਾ, ਉਹਨਾਂ ਪੁੱਛ ਕੇ ਫੇਰ ਦਿੰਦੇ ਆ ਵੀ ਬਾਈ ਵੈਸੇ ਆਹ ਆਹ ਸਿਸਟਮ ਆ, ਵੀ ਆਹ ਤੇਜ਼ ਆ, ਲਾਈਟ ਆ, ਐਂ ਚੱਲੂ, ਐਂ ਚੱਲੂ, ਵੀ ਤੁਹਾਨੂੰ ਸਹੀ ਲੱਗ ਰਹੀ ਹੈ।
ਹਾਂਜੀ। ਓਕੇ। ਠੀਕ ਹੈ। ਹਾਂਜੀ।
ਫਿਰ ਅਸੀਂ ਕੈਨੇਡਾ ਵਾਲਿਆਂ ਵਾਸਤੇ ਇੱਕ ਸੈੱਟ ਹੀ ਬਣਾਤਾ ਅੱਡ, ਵੀ ਇਹ ਸੈੱਟ ਕੈਨੇਡਾ ਜਾਊ।
ਠੀਕ ਹੈ। ਓਕੇ।
ਉਹ ਸਾਨੂੰ ਗੈਟ ਹੋ ਗਿਆ ਵੀ ਕੈਨੇਡਾ ਵਾਲੇ ਕੀ ਚਾਹੁੰਦੇ ਆ, ਉਹਨਾਂ ਦਾ ਪਤਾ ਲੱਗ ਗਿਆ ਵੀ ਅਸੀਂ ਉਹੀ ਸੈੱਟ ਦਿੰਦੇ ਆ ਉਹਨਾਂ ਨੂੰ।
ਵੀ ਟੇਸਟ ਵੀ ਟੇਸਟ ਦਾ ਆਪਾਂ ਨੂੰ ਪਤਾ ਹੈ ਵੀ ਉਹ ਕੀ ਚਾਹੁੰਦੇ ਆ। ਇੱਕ ਕੈਨੇਡਾ ਤੋਂ ਆਪਾਂ ਨੂੰ ਯਾ ਵੀ ਪਾਰਸਲ ਆਪਾਂ ਵੀ ਵੀ ਕਰ ਸਕਦੇ ਆ ਉਹਨਾਂ ਨੂੰ, ਵੀ ਕੋਈ ਦਿੱਕਤ ਨਹੀਂ ਜੇ ਉਹਨਾਂ ਨੇ ਕਿਸੇ ਨੇ ਵੀ ਮਤਲਬ ਫੋਰਨ ਕੰਟਰੀਆਂ 'ਚ ਬੈਠੇ ਨੇ ਆਰਡਰ ਕਰਨਾ, ਉਹ ਕਰ ਸਕਦੇ ਨੇ।
ਹਾਂ, ਹੋ ਜਾਣਾ ਜੀ, ਹੋ ਜਾਣਾ। ਚੌਵੀ ਤੋਂ ਪੱਚੀ ਦਿਨ ਲੱਗਦੇ ਆ।
ਚੌਵੀ ਤੋਂ ਪੱਚੀ ਦਿਨ, ਠੀਕ ਹੈ।
ਹਾਂਜੀ,
ਤੇ ਇੱਕ ਆਪਾਂ ਚੌਵੀ ਤੋਂ ਪੱਚੀ ਦਿਨ ਦੀ ਜਾਂ ਦਿੱਕਤ ਆਉਣ ਦੀ ਗੱਲ ਨੂੰ ਲੈ ਕੇ ਤੇ ਜਾਂ ਕਹਿ ਦਈਏ ਵੀ ਪਾਰਸਲ ਕਰਨਾ ਉਹਦੀ ਕੋਸਟ ਐਂ ਵੀ ਹੁੰਦਾ ਕਿ perfume ਤੋਂ ਉਨੇ ਦਾ ਨਹੀਂ ਤੇ ਪਾਰਸਲ ਵੱਧ ਦਾ ਪੈ ਜਾਂਦਾ।
ਪਾਰਸਲ ਵੱਧ ਜਾਂਦਾ, ਵੱਧਦਾ ਪੈ ਜਾਂਦਾ।
ਉਹਦੇ ਲਈ ਆਪਾਂ ਕੁਛ ਹੁਣ ਨਵਾਂ ਲੈ ਕੇ ਆ ਰਹੇ ਹਾਂ ਫੋਰਨ ਕੰਟਰੀਆਂ ਲਈ, ਜਾਂ ਉੱਥੇ ਆਪਾਂ ਕੋਈ ਬ੍ਰਾਂਚ ਸ਼ੁਰੂ ਕਰ ਰਹੀ ਹੋਈਏ, ਜਾਂ ਕੋਈ ਮਨ ਦੇ ਵਿੱਚ ਫਿਊਚਰ ਟਾਈਮ ਕੋਈ ਇੱਦਾਂ ਦੀ ਗੱਲ।
ਇਨ ਫੇ ਇਨ ਫਿਊਚਰ ਇਨ ਕੇਸ ਅਸੀਂ ਦੇਖ ਰਹੇ ਹਾਂ ਵਿਨੀਪੈਗ ਦੇ ਵਿੱਚ।
ਹੂੰ।
ਵਿਨੀਪੈਗ 'ਚ ਹਜੇ ਕਨਫਰਮ ਨਹੀਂ, ਕਿਉਂਕਿ ਹਜੇ ਆਪਣੀ ਇੱਥੇ ਬ੍ਰਾਂਚ ਪ੍ਰੋਪਰ ਨਹੀਂ ਬਣੀ, ਹਜੇ ਤਾਂ ਬਹੁਤ ਟਾਈਮ ਲੱਗ ਜੂ।
ਓਕੇ। ਠੀਕ ਹੈ। ਹੂੰ।
ਵੀ ਕਰਾਂਗੇ ਅਸੀਂ ਕਿਸੇ ਦਿਨ, ਵੀ ਬਠਿੰਡੇ ਵੀ ਕਰਨੀ ਅਸੀਂ ਸੋਚਿਆ ਬਠਿੰਡੇ ਵਾਲੇ ਬਾਈਆਂ ਦਾ, ਜਲੰਧਰ ਬਾਈ ਵਾਲੇ, ਜਲੰਧਰ ਵਾਲੇ ਬਾਈ ਵੀ।
ਅੱਛਾ।
ਹਜੇ ਹੌਲੀ ਹੌਲੀ, ਹਜੇ ਇੱਕ ਲੱਖ ਪੌੜੀ ਨਹੀਂ ਚੜਿਆ ਜਾਂਦਾ, ਹਜੇ ਪਹਿਲਾਂ ਇਹਦੀ ਸੈਟਿੰਗ ਨਹੀਂ ਆਈ।
ਹਾਂ, ਬਿਲਕੁਲ ਜੀ।
ਇਹਦੀ ਸੈਟਿੰਗ ਕਰਕੇ, ਇਹਦੀ ਬ੍ਰਾਂਚ ਬਣਾ ਕੇ, ਨਕਸ਼ਾ ਪਾਸ ਕਰਵਾ ਕੇ, ਰਜਿਸਟਰਡ ਕਰਵਾ ਕੇ, ਫਿਰ ਅੱਗੇ ਆਪਾਂ ਜਿਹੜੀਆਂ ਉਹ ਦੇਣੀ ਹੈ, ਫਰੈਂਚਾਈਜ਼ੀ ਦੇਣੀ ਹੈ, ਉਹ ਕਰਾਂਗੇ।
ਠੀਕ ਹੈ। ਹੂੰ। ਓਕੇ। ਹੂੰ। ਠੀਕ ਹੈ ਜੀ।
ਫੋਨ ਨਹੀਂ ਚੱਕਦੇ ਜਨਾਬ।
ਇੱਕ ਵਾਰੀ ਇਹ ਆਪਾਂ ਕੈਮੀਕਲ ਤੋਂ ਫਿਰ ਜੀ ਮੰਨ ਕੇ ਚੱਲੋ ਪਹਿਲਾਂ ਦੂਜੇ ਜਿਹੜਾ ਜਿਹੜਾ ਵੀ ਆਪਾਂ ਬ੍ਰਾਂਡ ਤਿਆਰ ਕਰਨਾ ਵੀ ਉਹ ਵੀ ਆਪਾਂ ਇੱਕ ਵਾਰੀ ਮੰਗਵਾਉਣੇ ਆ, ਆਪਾਂ ਆਰਡਰ ਕਰਦੇ ਹਾਂ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ ਇਹਦੀ।
ਦੱਸੋ, ਮੈਨੂੰ ਤਾਂ ਫੋਨ ਹੀ ਨਹੀਂ। ਹਾਂਜੀ,
ਆਪਣੀ ਅੱਜ ਕੱਲ੍ਹ ਕਾਰਾਂ ਦੇ ਵਿੱਚ ਵੀ ਬਹੁਤ ਉਹ ਆ ਨਾ ਵੀ ਠੀਕ ਹੈ ਟ੍ਰੈਂਡ ਚੱਲਿਆ ਹੋਇਆ, ਤੇ ਕਾਰ ਵਾਸਤੇ ਵੀ ਆਪਾਂ ਕੁਛ ਨਵਾਂ ਲੈ ਕੇ ਆਏ ਹਾਂ, ਇਸ ਤਰ੍ਹਾਂ ਆਪਦੇ ਹੱਥੀਂ ਤਿਆਰ ਕਰਕੇ ਦੇਈਏ ਵੀ ਜਿਹਦੀ ਫਰੈਗਨੈਂਸ ਜਾਵੇ ਨਾ ਤਾਂ ਸਿਰਾ ਹੋਵੇ ਜਮਾਂ।
ਹੂੰ ਜੀ, ਕਾਰ ਵਾਸਤੇ ਆਪਣੇ ਕੋਲ ਆ ਚੀਜ਼ਾਂ ਭਾਜੀ,
ਕਿਉਂਕਿ ਐਂ ਹੋਣ ਲੱਗ ਜਾਂਦਾ ਕਾਰ ਦੇ ਵਿੱਚ ਕਈ ਵਾਰੀ ਨਾ ਹੰਮਸ ਦੇ ਨਾਲ ਵੀ ਸ਼ੋਅ ਹੋਣੋਂ ਹਟ ਜਾਂਦੀ ਹੈ, ਫਰੈਗਨੈਂਸ ਆਉਣੋਂ ਹਟ ਜਾਂਦੀ ਹੈ।
ਆ ਆ ਆ ਚੀਜ਼ ਆ ਕਾਰਾਂ ਵਾਸਤੇ, ਤੇ ਇਸ ਨੂੰ ਤੁਸੀਂ ਅਲੱਗ-ਅਲੱਗ ਲੈ ਸਕਦੇ ਹੋ ਜੀ।
ਠੀਕ ਹੈ ਜੀ। ਠੀਕ ਹੈ। ਤੇ ਰੂਮ ਵਾਸਤੇ ਕੁਛ ਆਪਾਂ?
ਰੂਮ ਵਾਸਤੇ ਜਿਵੇਂ ਤੁਹਾਨੂੰ ਪਹਿਲਾਂ ਲੱਕੜ ਦਿਖਾਈ ਸੀ ਆਹ ਵਾਲੀ ਹੈ ਨਾ, ਇਹ ਲੱਕੜ ਤੁਸੀਂ ਇਸ ਨੂੰ ਇਸ ਤੇ ਰੱਖਣੀ ਹੈ।
ਹਾਂਜੀ।
ਆਹ ਚੀਜ਼ ਇਹਨੂੰ ਕੱਢ ਲਓ, ਇਹ ਚੀਜ਼ ਆ, ਇਹਦੇ ਉੱਤੇ ਤੁਸੀਂ ਆਹ ਲੱਕੜ ਲੈ ਲਈ ਆਪਾਂ, ਇਸ ਚਾਰ ਪੰਜ ਲੱਕੜਾਂ ਲੈ ਕੇ ਉੱਤੇ ਰੱਖਤੀਆਂ, ਠੀਕ ਹੈ।
ਠੀਕ ਹੈ।
ਇਹ ਚੱਲੀ ਜਾਊਗਾ, ਇਹਦਾ ਆਹ ਸਵਿਚ ਛੱਡ ਦਿਓ,
ਹੂੰ। ਓਕੇ।
ਆਹ ਸਵਿਚ ਛੱਡਤਾ, ਰੈੱਡ ਲਾਈਟ ਆ ਜਾਊਗੀ।
ਠੀਕ ਹੈ ਜੀ। ਹਾਂਜੀ।
ਇਹ ਸਰਫੇਸ ਗਰਮ ਹੋ ਜਾਏਗਾ, ਇਹ ਸਰਫੇਸ ਗਰਮ ਹੋਣ ਨਾਲ ਇਹਦਾ ਹਲਕਾ ਹਲਕਾ ਧੂੰਆਂ ਆ ਹੀ ਜਾਏਗਾ।
ਠੀਕ ਹੈ। ਠੀਕ ਹੈ।
ਪਹਿਲਾਂ ਆਪਾਂ ਜਿਵੇਂ ਦੱਸਿਆ ਸੀ ਉਹ ਕੱਪੜਿਆਂ 'ਚ ਲੈਣ ਨੂੰ ਆ, ਇਹ ਆਪਣਾ ਰੂਮ ਦੇ।
ਹਾਂਜੀ। ਇਹ ਰੂਮ ਦੇ ਵਿੱਚ ਵੀ ਇਹ ਵੀ ਵੀ ਆਪਣੇ ਤੋਂ ਜੋ ਵੀ ਚੀਜ਼ ਹੈ ਅਵੇਲੇਬਲ ਮਿਲੂਗੀ ਵੀਰ ਤੋਂ।
ਹਾਂਜੀ, ਇਹ ਸਿਸਟਮ। ਹਾਂ,
ਹੋਰ ਵੀ ਜੋ ਤੁਹਾਡੇ ਮਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੰਗਵਾ ਕੇ ਵੀ ਦੇ ਸਕਦੇ ਨੇ। ਤੇ ਉੱਦਾਂ ਦਾ ਵੈਸੇ ਵੀਰ ਕੋਲੇ perfume ਤੇ ਇਤਰ ਨੂੰ ਯੂਜ਼ ਕਰਨ ਲਈ ਤੇ ਘਰ ਦੇ ਵਿੱਚ ਯੂਜ਼ ਕਰਨ ਵਾਸਤੇ ਕੁਛ ਇੱਦਾਂ ਦੀਆਂ ਜੋ ਵੀ ਚੀਜ਼ਾਂ ਹੁੰਦੀਆਂ ਉਹਦੇ ਨਾਲ ਲੱਗਦੀਆਂ ਨਾ, ਉਹ ਸਭ ਮਿਲਣਗੀਆਂ।
ਦਰਸ਼ਕਾਂ ਲਈ ਆਪਾਂ ਪਾਰਟ ਟੂ ਦੇ ਵਿੱਚ ਕੁਝ ਨਵਾਂ ਲੈ ਕੇ ਆ ਰਹੇ ਹਾਂ, ਕੁਝ ਸਰਪ੍ਰਾਈਜ਼ ਕੁਝ।
ਉਹ ਨਵਾਂ ਲੈ ਕੇ ਆਵਾਂਗੇ, ਸਰਪ੍ਰਾਈਜ਼ ਦੱਸਾਂਗੇ। ਬਹੁਤ ਚੀਜ਼ਾਂ ਨਵੀਆਂ ਆਉਣ ਵਾਲੀਆਂ।
ਠੀਕ ਹੈ ਵੀ ਆ
ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪੌੜੀ ਦੋ ਤਿੰਨ ਇਕੱਠੀਆਂ ਨਹੀਂ ਚੜ੍ਹਦੀਆਂ, ਹੌਲੀ ਹੌਲੀ ਚੜ੍ਹਦੀ ਹੈ।
ਹੌਲੀ। ਹਾਂਜੀ, ਠੀਕ ਹੈ,
ਪਾਰਟ ਟੂ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਵਾਂਗੇ, ਡਿਫਰੈਂਟ ਚੀਜ਼ ਹੋਏਗੀ।
ਓਕੇ। ਵੀ ਅੱਜ ਨਹੀਂ ਦੱਸਣੀ ਆਪਾਂ ਇਹ ਵੀਡੀਓ ਦੇ ਵਿੱਚ।
ਅੱਜ ਨਹੀਂ, ਉਹ ਸਸਪੈਂਸ ਹੈ।
ਠੀਕ ਹੈ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਵੀ ਆਪਣਾ ਨਾਮ ਰਿਜ਼ਵਾਨ ਵੀਰ ਨਾਲ ਆਪਾਂ ਤੁਹਾਨੂੰ ਮਿਲਾਇਆ।
ਰਿਜ਼ਵਾਨ।
perfume ਤੇ ਇਤਰ ਵੀਰ ਆਪਦੇ ਹੱਥੀਂ ਇੱਕ ਹੱਥ ਦੀ ਕਲਾ ਨਾਲ ਬਹੁਤ ਵਧੀਆ ਤਿਆਰ ਕਰਦੇ ਨੇ ਤੇ ਮੈਂ ਖੁਦ ਵੀ ਆ ਕੇ ਦੇਖ ਚੁੱਕਿਆ, ਤੇ ਤੁਸੀਂ ਜੇ ਖੁਦ ਆ ਕੇ ਇੱਥੇ ਵੀ ਬਹਿ ਕੇ ਆਪਦੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹੋ ਤਾਂ ਬਹੁਤ ਵਧੀਆ ਰਹੂਗਾ ਔਨਲਾਈਨ ਮੰਗਵਾਉਣ ਨਾਲੋਂ ਵੀ। ਇੱਦਾਂ ਦਾ ਕੁਛ ਨਵਾਂ ਲੈ ਕੇ ਸੈਕਿੰਡ ਪਾਰਟ ਇਹ ਵੀਡੀਓ ਦਾ ਆਪਾਂ ਲੈ ਕੇ ਤੁਹਾਨੂੰ ਮਿਲਾਂਗੇ। ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਰ ਦਾ ਆਪਣੇ ਦਾ ਰਿਜ਼ਵਾਨ ਦਾ ਫੇਸਬੁੱਕ ਤੇ ਵੀ ਪੇਜ, ਇੰਸਟਾਗ੍ਰਾਮ ਤੇ ਵੀ।
ਫੇਸਬੁੱਕ ਤੇ ਵੀ, ਇੰਸਟਾ ਤੇ ਵੀ। ਇੰਸਟਾ ਜ਼ਿਆਦਾ ਐਕਟਿਵ ਆਪਣਾ।
ਹਾਂਜੀ, ਤੇ ਆਪਾਂ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ ਇੱਥੇ।
ਇੰਸਟਾ ਤੇ ਆਪਣਾ ਵਾਲਾ rizwan underscore ਅਤਰਸ,
ਹਾਂਜੀ,
ਇਹ ਵਾਲਾ ਆਪਣਾ ਮੇਨ ਪੇਜ ਆ।
ਵੀਰ ਨਾਲ ਜ਼ਰੂਰ ਸੰਪਰਕ ਕਰੋ। ਆਪਾਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ।
ਸਤਿ।